ਅਸੀਂ ਕਹਿੰਦੇ ਵੀ ਸਾਨੂੰ ਲੈ ਕੇ ਚੱਲੋ, ਅਸੀਂ ਪਿੰਡਾਂ ਪਿੰਡਾਂ 'ਚ ਬੁੜੀਆਂ ਹਟ ਚੱਲਦੇ ਆ, ਸਾਨੂੰ ਲੈ ਕੇ ਚੱਲੋ, ਅਸੀਂ ਜਮੀ ਨਹੀਂ ਡਰਦੇ ਜਿਹੜੇ ਨਸ਼ਾ ਵੇਚਦੇ ਨੇ।
ਉਹ ਡਰਦੀ ਨੇ।
ਸਾਡੇ ਘਰ ਖਰਾਬ ਹੋ ਰਹੇ ਨੇ। ਹੁਣ ਜੇ ਮੇਰੇ ਦਿਓਰ ਮੁੱਕਿਆ ਜੀ, ਇਹ 21 22 ਸਾਲਾਂ ਦਾ ਸੀ। ਅਸੀਂ ਵੋਟਾਂ ਪਾ ਪਾ ਕੇ ਅਸੀਂ ਇਹ ਕੰਮ ਕੀਤਾ ਸੀ ਵੀ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਓ।
ਨਹੀਂ, ਭਗਵੰਤ ਮਾਨ
ਬਾਰਡਰਾਂ ਤੋਂ ਆਉਂਦਾ ਜੀ ਨਸ਼ਾ।
ਬਹੁਤ ਘਟਨਾ ਵਾਪਰਦੀ ਆ ਜੀ, ਦੋ ਤਿੰਨ ਵਾਰ ਤਾਂ ਮੇਰਾ ਭਾਣਜਾ ਸਿੱਟ ਲਿਆ ਉੱਥੇ ਨਾਲੇ ਤੇ।
ਤਾਂ ਸਾਰੇ ਪਿੰਡਾਂ 'ਚ ਹੁਣ ਇੰਨਾ ਨਸ਼ਾ ਹੋ ਗਿਆ ਜੀ ਕਿ ਨਾ ਇੱਕ ਪਿੰਡ ਦੀ ਗੱਲ ਨਹੀਂ ਜੀ, ਇਹ ਤਾਂ ਸਾਰੇ ਪੰਜਾਬ ਨਸ਼ਿਆਂ 'ਚ ਇੱਕ ਗੁਲਤਾਨ ਹੋ ਗਿਆ।
ਸਾਡੇ ਪਿੰਡ 'ਚ ਨਸ਼ਾ ਬਹੁਤ ਜ਼ਿਆਦਾ ਪਾਇਆ ਜਾਂਦਾ ਜੀ, ਲਵੇ ਚੌਂਕੀ ਆ ਜੌਲੀਆਂ, ਇਹ ਸਾਰਾ ਪ੍ਰਸ਼ਾਸਨ ਦਾ ਕੰਮ ਆ। ਜੇ ਪ੍ਰਸ਼ਾਸਨ ਜੇ ਇਹਨੂੰ ਹੱਥ ਪਾਊਗੀ ਤਾਂ ਜਾ ਕੇ ਨਸ਼ਾ ਘਟੂਗਾ।
ਇਕੱਲੇ ਪੁਲਿਸ ਦੇ ਨਾਲ ਨਹੀਂ ਠੱਲ ਪੈ ਸਕਦੀ, ਲੋਕਾਂ ਦਾ ਸਹਿਯੋਗ ਵੀ ਲਿਆ ਜਾਵੇ, ਉਸ ਤੋਂ ਬਿਨਾਂ ਨਹੀਂ ਠੱਲ ਪੈ ਸਕਦੀ। ਤੇ ਅਸੀਂ ਆਪਣੇ ਤੌਰ ਤੇ ਵੀ ਗੁਪਤ ਸੋਰਸ ਲਾਏ ਹੋਏ ਨੇ, ਕੁਝ ਮੁਲਾਜ਼ਮ ਸਿਵਲ ਵਰਦੀ ਵਿੱਚ ਸਪੈਸ਼ਲ ਇਸੇ ਕੰਮ ਲਈ ਛੱਡਤੇ ਕਿ ਇਹਨੂੰ ਰੋਕਿਆ ਜਾ ਸਕੇ। ਇਹਦਾ ਕਾਰਨ ਇਹ ਹੈ ਕਿ ਇਹ ਸਾਡੇ ਨੋਟਿਸ 'ਚ ਨਹੀਂ ਆਇਆ ਹੈਗਾ, ਮੈਨੂੰ ਕੋਈ ਪਿੰਡ ਦੀ ਪੰਚਾਇਤ ਜਾਂ ਸਰਪੰਚ ਵਗੈਰਾ ਨੇ ਸਾਡੇ ਨੋਟਿਸ 'ਚ ਨਹੀਂ ਲਿਆਂਦਾ ਇਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜੇ ਹਾਂ ਸਕਰੌਦੀ ਪਿੰਡ ਦੇ ਵਿੱਚ, ਜਿੱਥੇ ਇੱਕ ਨੌਜਵਾਨ ਨੂੰ ਨਸ਼ਾ ਨਿਗਲ ਗਿਆ। ਪਰ ਨੌਜਵਾਨ ਨਸ਼ੇ ਦੇ ਕਿਉਂ ਲੱਗਦੇ ਨੇ? ਨਸ਼ੇ ਦੇ ਸੁਦਾਗਰ ਹੀ ਇਹ ਕੰਮ ਕਰਾਉਂਦੇ ਨੇ। ਕਿਉਂਕਿ ਕੁਝ ਦਿਨ ਪਹਿਲਾਂ ਇੱਕ ਖਬਰ ਨਸ਼ਰ ਹੋਈ ਸੀ, ਜਿਹਦੇ ਵਿੱਚ ਕੁਝ ਨੌਜਵਾਨ ਵੱਲੋਂ ਇਹਨਾਂ ਮੁੰਡਿਆਂ ਦਾ ਵੀ ਨਾਂ ਵਿੱਚ ਦੱਸਿਆ ਗਿਆ ਸੀ, ਕਿਉਂਕਿ ਜਿਹੜੇ ਨਸ਼ੇ ਦੇ ਸੁਦਾਗਰ ਨੇ ਉਹਨਾਂ ਦਾ ਕਿਤੇ ਨਾ ਕਿਤੇ ਸੈਟਿੰਗਾਂ ਹੁੰਦੀਆਂ ਨੇ ਕਰਕੇ ਉਹ ਘਰ ਘਰ ਤੱਕ ਨਸ਼ਾ ਪਹੁੰਚਾਉਣ ਦੀ ਸਪਲਾਈ ਕਰਦੇ ਨੇ। ਸਕਰੌਦੀ ਪਿੰਡ ਦਾ, ਜੇ ਆਪਾਂ ਪਿੰਡ ਜੌਲੀਆਂ ਦਾ ਕਹਿ ਦਈਏ ਵੀ ਜੌਲੀਆਂ ਨਸ਼ੇ ਦੇ ਵਿੱਚ ਬਦਨਾਮ ਆ, ਜੌਲੀਆਂ ਦੇ ਵਿੱਚ ਨਸ਼ਾ ਪੈਦਾ ਤਾਂ ਨਹੀਂ ਹੁੰਦਾ, ਪਰ ਉੱਥੇ ਵੀ ਕੋਈ ਨਾ ਕੋਈ ਪਹੁੰਚ ਕਰਦੀ ਆ ਜਿਹੜਾ ਨਸ਼ਾ ਉੱਥੇ ਪਹੁੰਚਦਾ। ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਖੜੇ ਨੇ, ਸਕਰੌਦੀ ਦੇ ਸਰਪੰਚ ਸਾਹਿਬ, ਕੀ ਨਾਮ ਆ ਜੀ, ਇਹ ਕੀ ਕਾਰਨ ਬਣਿਆ ਨੌਜਵਾਨ ਦਾ ਜਿਹੜਾ?
ਮੇਰਾ ਨਾਮ ਜੀਵਨ ਸਿੰਘ ਜੀ, ਮੈਂ ਸਕਰੌਦੀ ਸਰਪੰਚ ਹਾਂ ਜੀ, ਮਿਸਿਸ ਨੇ ਸਰਪੰਚ। ਗੱਲ ਤਾਂ ਇਹ ਜੀ, ਇਹ ਕਾਫੀ ਟਾਈਮ ਤੋਂ ਮੁੰਡਾ ਨਸ਼ਾ ਕਰ ਰਿਹਾ ਸੀਗਾ। ਨਸ਼ਾ ਲੈ ਕੇ ਆਉਂਦੇ ਨੇ, ਹੋਰ ਵੀ ਕਈ ਬੰਦੇ ਹੈਗੇ ਨੇ ਸਾਡੇ ਪਿੰਡ 'ਚੋਂ ਵੀ ਇਹ ਨਸ਼ਾ ਕਰਦੇ ਨੇਗੇ। ਗੱਲ ਤਾਂ ਐਂ ਵੀ ਇਹ ਨਸ਼ਾ ਉਸੋਂ ਆਮ ਮਿਲਦਾ ਹੈਗਾ, ਕੋਈ ਰੋਕ ਨਹੀਂ ਰਿਹਾ ਉਹਨਾਂ ਨੂੰ ਵੀ ਨਸ਼ਾ ਉੱਥੇ ਹੀ ਰੋਕੇ ਜਾਂ ਤਾਂ ਇਹ ਕਰਨ ਕਾਹਨੂੰ ਮੁੰਡੇ ਹੈਂ। ਹੁਣ ਇਹ ਸਾਰਾ ਪਰਿਵਾਰ ਹੀ ਖਤਮ ਹੋ ਗਿਆ ਇਹਨਾਂ ਦਾ। ਇਹ ਮੁੰਡੇ ਦੇ ਸਿਰ 'ਤੇ ਹੀ ਕੰਮ ਚੱਲਦਾ ਸੀਗਾ। ਪਹਿਲਾਂ ਮੁੰਡਾ ਬਾਪ ਮੁੱਕ ਗਿਆ ਸੀਗਾ ਅਤੇ ਹੁਣ ਇਹ ਮੁੰਡਾ ਮੁੱਕ ਗਿਆ ਜੀ। ਕੱਲ੍ਹ ਨਸ਼ਾ ਕਰਦਾ ਸੀ, ਨਸ਼ਾ ਉੱਥੇ ਕਰਦੇ ਕਰਦੀ ਇਹ ਟੀਕਾ ਲਾ ਰਿਹਾ ਸੀਗਾ ਅਤੇ ਉੱਥੇ ਹੀ ਡੈੱਡ ਹੋ ਗਿਆ ਜੀ ਇਹ।
ਕੱਲ੍ਹ ਪਰਸੋਂ ਇੱਕ ਵੀਡੀਓ ਵਾਇਰਲ ਹੁੰਦੀ ਆ, ਜਿਹਦੇ ਵਿੱਚ ਇਹ ਨੌਜਵਾਨ ਦਾ ਵੀ ਉਹ ਚੋਰ ਨੇ ਨਾਂ ਲਿੱਤਾ ਸੀ ਵੀ ਫਲਾਣੇ ਫਲਾਣੇ ਬੰਦੇ ਖਾਂਦੇ।
ਇਹਦਾ ਨਾਂ ਤਾਂ ਨਹੀਂ ਜੀ, ਹੋਰ ਕਈ ਮੁੰਡਿਆਂ ਨਾਂ ਲੱਤਾ ਜੀ ਪਿੰਡ 'ਚੋਂ। ਹਾਂ, ਹੋਰ ਵੀ ਕਈ ਮੁੰਡਿਆਂ ਨਾਂ ਲੱਤਾ।
ਪ੍ਰਸ਼ਾਸਨ ਮੌਜੂਦ ਸੀ ਜਦੋਂ ਮੁੰਡੇ ਦਾ ਸੰਸਕਾਰ ਹੋਇਆ?
ਹਾਂ, ਪ੍ਰਸ਼ਾਸਨ ਹੈਗਾ ਸੀ ਜੀ, ਕੁਛ ਬੰਦੇ ਹੈਗੇ।
ਉਹਨਾਂ ਵੱਲੋਂ ਕੋਈ ਕਾਰਵਾਈ, ਕੋਈ ਪੋਸਟਮਾਰਟਮ ਕਰਾਉਣ ਦੀ ਕੋਸ਼ਿਸ਼?
ਨਹੀਂ, ਪੋਸਟਮਾਰਟਮ ਉਹਨਾਂ ਨੇ ਕਿਹਾ ਸੀ, ਪਰਿਵਾਰ ਨਾਲ ਗੱਲ ਕੀਤੀ ਸੀ ਵੀ ਤੁਸੀਂ ਦੱਸੋ ਕੀ ਚਾਹੁੰਦੇ ਹੋ, ਪੋਸਟਮਾਰਟਮ ਕਰਾਉਣਾ ਤਾਂ ਉੱਧਰ ਵਗ ਚੱਲੋ, ਪੋਸਟਮਾਰਟਮ ਕਰਾ ਲਓ, ਨਹੀਂ ਕਰਵਾਉਣਾ ਤਾਂ ਤੁਹਾਡੀ ਮਰਜ਼ੀ ਹੈ, ਤੁਸੀਂ ਸੰਸਕਾਰ ਕਰ ਸਕਦੇ ਹੋ।
ਤੇ ਪਰਿਵਾਰ ਕਹਿੰਦਾ ਵੀ ਇਹ ਸੰਸਕਾਰ ਕਰਨਾ ਇਹਨਾਂ ਨੂੰ, ਵੀ ਅਸੀਂ ਬੋਡੀ ਨੂੰ ਰੋਲ ਨਹੀਂ ਹੈਗੀ ਇਹਦੀ, ਵੀ ਉੱਥੇ ਜਾਵਾਂਗੇ ਬੋਡੀ ਰੋਲ, ਕਿਉਂਕਿ ਪਰਿਵਾਰ ਪਹਿਲਾਂ ਹੀ ਪਰੇਸ਼ਾਨ ਸੀਗਾ, ਨਾ ਤਾਂ ਮੁੰਡੇ ਦਾ ਬਾਪ ਆ, ਨਾ ਸਿਰ 'ਤੇ ਦਾਦਾ ਦਾਦੀ ਨੇ, ਮਾਂ ਇਕੱਲੀ, ਬੱਚਾ ਛੋਟਾ ਦਾ ਪਰਿਵਾਰ, ਭਰਾ ਉਹਦਾ ਮੁੰਡੇ ਦਾ, ਅਤੇ ਕਿਉਂਕਿ ਪਰਿਵਾਰ ਇਸ ਕੰਮ ਦੇ ਵਿੱਚ ਨਹੀਂ ਉਲਝਣਾ ਚਾਹੁੰਦਾ ਸੀਗਾ।
ਸਾਡੇ ਨਾਲ ਹੋਰ ਵੀ ਪਿੰਡ ਦੇ ਖੜੇ ਨੇ। ਬਾਈ ਜੀ, ਕੀ ਲੱਗਦਾ ਇਹ ਇਹਨਾਂ ਨੂੰ ਠੱਲ ਪੈਣੀ ਚਾਹੀਦੀ ਨਹੀਂ, ਕਿਉਂਕਿ ਘਰ ਘਰ ਪੱਟਿਆ ਜਾ ਰਿਹਾ, ਗਾਹਾਂ ਦੀ ਗਾਹਾਂ ਥੋਂ ਵੱਧਦਾ ਜਾਂਦਾ ਹੈ?
ਇਹਨਾਂ ਤੇ ਰੋਕ ਲੱਗਣੀ ਚਾਹੀਦੀ ਹੈ ਜੀ, ਰੋਕ ਹੁਣ ਰੋਕਣੇ ਚਾਹੀਦੇ ਨੇ, ਇਹਨਾਂ ਦਾ ਕਾਨੂੰਨ ਕਰਨਾ ਕਾਰਵਾਈ ਕਰਨੀ ਚਾਹੀਦੀ ਹੈ।
ਕਿਉਂਕਿ ਪਿੰਡ ਦੇ ਵਿੱਚ ਹੀ ਚੌਂਕੀ, ਫੇਰ ਵੀ ਨਸ਼ਾ ਉੱਥੇ ਆਮ।
ਨਸ਼ਾ ਤਾਂ ਸਰੇਆਮ ਵਿਕ ਰਿਹਾ ਜੀ ਉੱਥੇ, ਨਸ਼ਾ ਸਰੇਆਮ ਵਿਕਦਾ ਜੀ ਜੌਲੀਆਂ ਦੇ ਵਿੱਚ।
ਅਸੀਂ ਹੋਰ ਵੀ ਪਦਵੰਤੇ ਸੱਜਣਾਂ ਨਾਲ ਗੱਲ ਕਰਾਂਗੇ, ਕਿਉਂਕਿ ਨਸ਼ਾ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਗਗਨਦੀਪ, ਕਿਵੇਂ ਲੱਗਦਾ ਪ੍ਰਸ਼ਾਸਨ ਕਿਤੇ ਨਾ ਕਿਤੇ ਨਾਕਾਮ ਰਿਹਾ ਇਸ ਘਟਨਾ ਨੂੰ ਰੋਕਣ 'ਚ, ਇਹ ਨਸ਼ਾ ਜਿਹੜਾ ਵੱਧਦਾ ਜਾ ਰਿਹਾ?
ਪ੍ਰਸ਼ਾਸਨ ਨੂੰ ਸਾਡੀ ਇਹੀ ਮੰਗ ਹੈ ਜੀ ਵੀ ਇਹ ਨਸ਼ੇ ਨੂੰ ਠੱਲ੍ਹ ਪਾਉਣੀ ਚਾਹੀਦੀ ਹੈ ਤਾਂ ਕਿ ਜੋ ਉੱਥੋਂ ਨਸ਼ਾ ਬੰਦ ਹੋ ਸਕੇ ਅਤੇ ਕਿਸੇ ਦਾ ਹੋਰ ਵੀ ਧੀ ਪੁੱਤ ਇਹ ਕੰਮ 'ਤੇ ਨਾ ਜਾ ਸਕੇ ਜੀ।
ਜਦੋਂ ਉੱਥੇ ਜਾਂਦਾ ਕਹਿੰਦੇ ਨੇ ਲੋਕ ਵੀ ਸ਼ਰੇਆਮ ਜਿਹੜੇ ਮਰਜ਼ੀ ਘਰ ਚੋਂ ਲੈ ਲਓ।
ਹਾਂਜੀ, ਬਿਲਕੁਲ ਸਰੇਆਮ ਮਿਲਦਾ ਜੀ, ਉੱਥੇ ਹਰ ਇੱਕ ਘਰ ਦੇ ਵਿੱਚੋਂ ਮਿਲਦਾ।
ਪ੍ਰਸ਼ਾਸਨ ਚੌਂਕੀ ਵੀ ਪਿੰਡ ਦੇ ਵਿੱਚ ਆ, ਕੋਈ ਕਾਰਵਾਈ ਹੁੰਦੀ ਨਹੀਂ ਉਹਨਾਂ ਦੇ ਫੜੇ?
ਦੇਖੋ ਜੀ, ਕਾਰਵਾਈ ਕੋਈ ਨਹੀਂ ਕਰ ਸਕਦੇ ਉਹ, ਪ੍ਰਸ਼ਾਸਨ ਨੂੰ ਇਹ ਮੁੱਦਾ ਉਠਾਉਣਾ ਪਊਗਾ ਜੀ। ਠੀਕ ਹੈ ਜੀ। ਅਤੇ
ਸਾਡੇ ਨਾਲ ਪਿੰਡ ਦੀਆਂ ਮਾਈਆਂ ਵੀ ਮੌਜੂਦ ਨੇ, ਪੁੱਛ ਲੈਂਦੇ ਹਾਂ। ਮਾਤਾ ਜੀ, ਕੀ ਨਾਮ ਆ ਤੁਹਾਡਾ?
ਬਲਵੀਰ ਕੌਰ ਜੀ।
ਕੀ ਲੱਗਦਾ ਨਹੀਂ ਘਰ ਘਰ ਇਹ ਜਿਹੜਾ ਕੋਹੜ ਆ ਵੱਧਦਾ ਜਾਂਦਾ, ਘਰਾਂ ਦੇ ਘਰ ਖਤਮ ਹੁੰਦੇ ਜਾਂਦੇ ਨੇ? ਜਿਵੇਂ ਆਹ ਘਰ ਦੀ ਆਪਾਂ ਮਿਸਾਲ ਦੇ ਦਈਏ, ਮੁੰਡਾ ਘਰ ਇੱਕ ਤਰ੍ਹਾਂ ਦਾ ਖਤਮ ਹੋਣ ਦੇ ਕਿਨਾਰੇ ਹੋ ਗਿਆ। ਕਿਵੇਂ ਲੱਗਦਾ?
ਬਹੁਤ ਜ਼ਿਆਦੇ ਆ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਤਾਂ ਕਹਿੰਦੇ ਜਮੀ ਨਿਮੇੜੋ ਨਸ਼ਾ ਜੀ, ਜਮੀ ਮੁਕਾਓ ਜੀ। ਇੱਕ ਪਾਸੇ ਪੁਲਿਸ ਬੈਠੀ ਹੈ, ਇੱਕ ਪਾਸੋਂ ਨਸ਼ਾ ਕਿਵੇਂ ਆ ਰਿਹਾ, ਕਿੱਥੋਂ ਦੀ?
ਉੱਥੇ ਪੈਦਾ ਤਾਂ ਮਾਤਾ ਜੀ ਮੇਰੇ ਕੋਲ ਹੁੰਦਾ ਨਹੀਂ ਹੋਣਾ, ਉੱਥੇ ਆਉਂਦਾ ਉਹਦਾ ਬਾਹਰੋਂ ਹੋਊਗਾ।
ਉਹ ਤਾਂ ਤੁਸੀਂ ਜਾਣਦੇ ਹੋ ਜੀ, ਪੁਲਿਸ ਵਾਲੇ ਜਾਣਦੇ ਨੇ ਹਨਾ, ਸਰਕਾਰ ਨੂੰ ਪਤਾ ਵੀ ਕਿੱਥੋਂ ਆਉਂਦਾ ਕਿਵੇਂ ਆਉਂਦਾ ਗਾ ਜੀ। ਬਾਕੀ ਮੇਰੀਆਂ ਭੈਣਾਂ ਬੈਠੀਆਂ ਨੇ, ਪੁੱਛ ਲਓ ਸਾਰੀਆਂ ਨੂੰ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੈਨੂੰ ਤਾਂ ਪੁੱਤ ਬੋਲਣਾ ਨਹੀਂ ਆਉਂਦਾ ਹੈਗਾ।
ਕੀ ਨਾਮ ਹੈ ਤੁਹਾਡਾ? ਨਾਮ ਕੀ ਹੈ?
ਹਰਬੰਸ ਕੌਰ।
ਮਾਤਾ ਜੀ, ਕਿਵੇਂ ਲੱਗਦਾ ਵੀ ਹੁਣ ਘਰਾਂ ਦੇ ਘਰ ਖਤਮ ਹੁੰਦੇ ਜਾਂਦੇ ਨੇ, ਤੁਸੀਂ ਚੁੱਲ੍ਹਾ ਚੌਂਕਾ ਸਾਹਿਬ ਦੇ ਕਿੰਨਾ ਕੁ ਔਖਾ ਲੱਗਦਾ?
ਸਾਨੂੰ ਜੀ ਬਹੁਤ ਔਖਾ ਲੱਗਦਾ, ਜਿਹੜਾ ਇਹ ਹੁਣ ਦੀ ਪੀੜ੍ਹੀ ਆ ਨਸ਼ਾ ਕਰ ਕਰਕੇ ਟੀਕੇ ਲਾ ਲਾ ਮੁੱਕ ਰਹੇ ਨੇ, ਇਹ ਰੁਕਣਾ ਚਾਹੀਦਾ।
ਕਿਉਂਕਿ ਪਿੰਡ ਦੇ ਵਿੱਚ ਹੀ ਚੌਂਕੀ ਆ, ਪਿੰਡ ਦੇ ਵਿੱਚ ਹੀ ਨਸ਼ਾ।
ਨਸ਼ਾ ਜੀ, ਉਹ ਫਿਰ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿੱਥੋਂ ਆ ਰਿਹਾ ਇਹ। ਇਹ ਸਰਕਾਰ ਭੇਜ ਰਹੀ ਹੈ, ਕਿਉਂ ਭੇਜ ਰਹੀ ਆ? ਇਹ ਉੱਥੇ ਜਾ ਕੇ ਪਤਾ ਕਰਨਾ ਚਾਹੀਦਾ ਵੀ ਕਿੱਥੋਂ ਆ ਰਿਹਾ। ਹਾਂ, ਅਸੀਂ ਹੁਣ ਨਿੱਕੇ ਨਿੱਕੇ ਬੱਚੇ ਨੇ ਖਾ ਖਾ ਕੇ ਨਸ਼ਾ ਆਪਦੇ ਬੱਚਿਆਂ ਨੂੰ ਕੁੱਟਣ ਲੱਗ, ਤੀਵੀਆਂ ਨੂੰ ਕੁੱਟਣ ਲੱਗ ਜਾਂਦੇ ਨੇ, ਉਹ ਕੀ ਖਾਣ?
ਹੋਰ ਵੀ ਪਿੰਡ ਦੇ ਕੁਝ ਸੱਜਣਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜਾ ਇਹ ਨਸ਼ਾ ਪੰਜਾਬ ਨੂੰ ਘੁਣ ਵਾਂਗੂ ਖਾਂਦਾ ਜਾਂਦਾ। ਗਰੇਵਾਲ ਸਾਹਿਬ, ਕਿਵੇਂ ਲੱਗਦਾ, ਤੁਸੀਂ ਸਮਾਜ 'ਚ ਵਿਚਰਦੇ ਰਹਿੰਦੇ ਹੋ, ਇਹ ਜਿਹੜੀ ਬਿਮਾਰੀ ਆ ਦਿਨੋਂ ਦਿਨ ਕੋਹੜ ਵੱਧਦਾ ਜਾਂਦਾ?
ਇਹ ਜਿਹੜਾ ਨਸ਼ਿਆਂ ਦਾ ਜੀ ਉਹ ਆਖਣਾ, ਇਹ ਸਾਡੇ ਸਮਾਜ ਨੂੰ ਕੋਹੜ ਵਾਂਗੂ ਲੱਗਿਆ ਹੋਇਆ। ਇਹ ਜਿਹੜੇ ਹੁਣ ਮਿਹਨਤਕਸ਼ ਲੋਕ ਨੇ, ਮਤਲਬ ਮਿਹਨਤ ਮਜ਼ਦੂਰੀ ਕਰਦੇ ਨੇ ਵਿਚਾਰੇ, 400-500 ਰੁਪਈਏ ਕਮਾਉਂਦੇ ਨੇ, ਹੱਥ ਨੂੰ ਉਹੀ ਛਕ ਜਾਂਦੇ ਨੇ, ਆਪਦੇ ਬਾਲ ਬੱਚਿਆਂ ਨੂੰ ਕੁਛ ਨਹੀਂ ਲੈ ਕੇ ਜਾਂਦੇ ਘਰੇ, ਨਾ ਵਿਚਾਰਿਆਂ ਦੇ ਕੋਈ ਆਟਾ ਹੁੰਦਾ ਨਾ ਕੋਈ ਉਹ ਹੁੰਦਾ। ਅਤੇ ਉਹਨਾਂ ਦੇ ਜਿਹੜੇ ਘਰ ਦੇ ਨੇ ਵਿਚਾਰੇ, ਉਹ ਵੀ ਮਿਹਨਤ ਮਜ਼ਦੂਰੀ ਕਰਦੇ ਹੁੰਦੇ ਨੇ, ਪਾਲਣ ਪੋਸ਼ਣ ਕਰਦੇ ਨੇ। ਸਰਕਾਰਾਂ ਤੋਂ ਇਹੀ ਮੰਗ ਆ ਵੀ ਮਤਲਬ ਇਹਨੂੰ ਠੱਲ੍ਹ ਪਾਈ ਜਾਵੇ ਤਾਂ ਕਿ ਜਿਹੜਾ ਆਉਣ ਵਾਲੀ ਪੀੜ੍ਹੀ ਆ, ਸਾਡੀਆਂ ਨਸਲਾਂ ਬਚ ਸਕਣ।
ਗਰੇਵਾਲ ਸਾਹਿਬ, ਕਹਿ ਦਿੰਦੇ ਨੇ ਵੀ ਮੀਡੀਆ ਵਿਕਾਊ ਆ, ਅਸੀਂ ਆਇਆ, ਕੁਝ ਸੱਜਣਾ ਵੱਲੋਂ ਇਹ ਵੀ ਕਿਹਾ ਗਿਆ ਵੀ ਨਾ ਲਿਖਾਓ ਜੀ, ਜੇ ਮੀਡੀਆ ਦੇ ਵਿੱਚ ਸਾਹਮਣੇ ਆਊਗਾ, ਕਿਤੇ ਨਾ ਕਿਤੇ ਇਹ ਗੱਲਾਂ ਦਬਕੇ ਵਿੱਚ ਹੀ ਰਹਿ ਜਾਂਦੇ ਨੇ, ਜਿਹੜੇ ਸੁਦਾਗਰ ਨੇ ਉਹਨਾਂ ਨੂੰ ਬਲ ਮਿਲਦਾ। ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਤਾਂ ਇਹੀ ਆ ਵੀ ਜੇ ਮਤਲਬ ਆਪਾਂ ਗੱਲ ਉਜਾਗਰ ਕਰਾਂਗੇ ਤਾਂ ਹੀ ਉਹਨਾਂ ਨੂੰ ਠੱਲ੍ਹ ਪਊਗੀ। ਜੇ ਆਪਾਂ ਇਹ ਅੱਜ ਦੱਬ ਦਾਂਗੇ, ਇਹ ਬਿਮਾਰੀ ਜਾਣੀ ਦਿਨੋਂ ਦਿਨ ਵੱਧਦੀ ਜਾਊ, ਇਹਦੇ ਕੰਟਰੋਲ ਨਹੀਂ ਹੋਣਾ। ਜੇ ਆਪਾਂ ਇਹਨੂੰ ਗੱਲ ਨੂੰ ਅੱਜ ਮੀਡੀਆ 'ਚ ਲਿਜਾਵਾਂਗੇ ਤਾਂ ਉਹ ਸਰਕਾਰਾਂ ਵੀ ਕੰਟਰੋਲ ਕਰਨਗੀਆਂ, ਪੁਲਿਸ ਵੀ ਇਹਦੇ 'ਤੇ ਗੌਰ ਕਰੂਗੀ ਵੀ ਮਤਲਬ ਇਹ ਘਾਤਕ ਆ। ਹੈਂ।
ਆਮ ਕਰਕੇ ਕਿਹਾ ਜਾਂਦਾ ਪੁਲਿਸ ਵੱਲੋਂ ਵੀ ਸਾਨੂੰ ਫੜਾਓ ਜੀ, ਪਰ ਪਿੰਡ ਜੌਲੀਆਂ ਦੇ ਵਿੱਚ ਇੰਨਾ ਨਸ਼ਾ ਵਿਕਦਾ, ਘਰ ਘਰ ਕਹਿੰਦੇ ਨੇ ਵਿਕਦਾ। ਇੱਕ ਵੀਡੀਓ ਵੀ ਵਾਇਰਲ ਹੋਈ ਆ ਜਿਹਦੇ ਵਿੱਚ ਕੁਝ ਨੌਜਵਾਨ ਕਹਿ ਰਿਹਾ ਵੀ ਜਿਹੜੇ ਮਰਜ਼ੀ ਘਰੇ ਜਾ ਕੇ ਲੈ ਲਓ। ਕੀ ਪ੍ਰਸ਼ਾਸਨ ਉੱਥੇ ਅੱਖਾਂ ਮੀਚੀ ਬੈਠਾ?
ਪ੍ਰਸ਼ਾਸਨ ਨੂੰ ਪਤਾ ਜੀ, ਸਾਰਾ ਕੁਝ ਪਤਾ, ਕਿੱਥੋਂ ਆਉਂਦਾ ਨਸ਼ਾ, ਕੀ ਕੌਣ ਸਪਲਾਈ ਕਰਦਾ, ਸਾਰਾ ਕੁਝ ਉਹਨਾਂ ਦੇ ਧਿਆਨ 'ਚ ਹੁੰਦਾ। ਇਹ ਗੱਲਾਂ ਵੱਖਰੀਆਂ ਹੁੰਦੀਆਂ ਨੇ ਵੀ ਉਹ ਵੀ ਫੜਨਾ ਜਾਂ ਨਾ ਫੜਨਾ ਜਾਂ ਹੋਰ ਆ, ਉਹ ਸਾਰੀਆਂ ਗੱਲਾਂ ਮਤਲਬ ਉਹਨਾਂ ਨੂੰ ਪਤਾ ਸਾਰੀਆਂ ਗੱਲਾਂ ਦਾ।
ਪ੍ਰਸ਼ਾਸਨ ਨੂੰ ਸਾਰਾ ਕੁਝ ਪਤਾ ਹੁੰਦਾ, ਕਿਉਂਕਿ ਕੋਈ ਵੀ ਗੱਲ ਹੁੰਦੀ ਆ, ਮੈਨੂੰ ਨਹੀਂ ਲੱਗਦਾ ਵੀ ਪ੍ਰਸ਼ਾਸਨ ਦੀਆਂ ਅੱਖਾਂ ਤੋਂ ਓਹਲੇ ਹੁੰਦੀ ਹੋਊਗੀ। ਕਿਤੇ ਨਾ ਕਿਤੇ ਅੱਖਾਂ ਦੇਖ ਕੇ ਮੀਟੀਆਂ ਜਾਂਦੀਆਂ ਨੇ। ਪਰ ਕੁਝ ਨੌਜਵਾਨਾਂ ਨੂੰ ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਕੇ ਇਹੋ ਜਿਹੇ ਚੋਰ ਅਨਸਰਾਂ ਨੂੰ, ਗੁੰਡੇ ਅਨਸਰਾਂ ਨੂੰ ਨੱਥ ਪਾਉਣ ਦੀ ਲੋੜ ਆ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D5 channel Punjabi, Sakraudi.
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਬਿੰਦਰ ਕੌਰ ਹੈ ਜੀ।
ਬਿੰਦਰ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਕਿੱਥੋਂ ਆਉਂਦਾ ਨਸ਼ਾ? ਕਿਉਂ ਨਹੀਂ ਰੁਕ ਰਿਹਾ?
ਦੇਖੋ ਜੀ, ਜੌਲੀਆਂ ਤੋਂ ਆਉਂਦਾ ਨਸ਼ਾ, ਕੁੱਤੀ ਚੋਰਾਂ ਨਾਲ ਆ ਰਹੀ ਹੈ, ਭਗਵੰਤ ਮਾਨ ਦਾ ਵੀ ਵਿੱਚ ਹੱਥ ਹੈ।
ਕਿਉਂ ਨਹੀਂ ਰੁਕ ਰਿਹਾ ਨਸ਼ਾ?
ਇਹ ਪ੍ਰਸ਼ਾਸਨ ਨਹੀਂ ਰੋਕ ਰਿਹਾ ਜੀ।
ਉੱਥੇ ਚੌਂਕੀ ਵੀ ਬਣੀ ਹੋਈ ਹੈ ਜੌਲੀਆਂ ਪਿੰਡ।
ਚੌਂਕੀ 'ਚ ਬੰਦੇ ਢਾਈ ਨੇ ਜੀ ਉੱਥੇ।
ਹੂੰ
ਜੇ ਉੱਥੇ ਪੁਲਿਸ ਵੱਧ ਹੋਊਗੀ, ਪ੍ਰਸ਼ਾਸਨ ਵੱਧ ਹੋਊਗੀ ਤਾਂ ਹੀ ਰੁਕੂਗਾ।
ਹੂੰ
ਅੱਜ ਕੱਲ ਉਹਨਾਂ ਤੇ ਵੀ ਹਮਲਾ ਕਰ ਦੇਣਗੇ ਇਹ ਨਸ਼ਾ ਵਾਲੇ ਬੰਦੇ ਤਾਂ।
ਜਦ ਘਰੇ ਉਹ ਕੁੱਟਮਾਰ ਕਰਦੇ ਨੇ ਤਾਂ ਪੁਲਿਸ ਨੂੰ ਵੀ ਮਾਰ ਸਕਦੇ ਨੇ ਉਹ।
ਕੀ ਲੱਗਦਾ ਤੁਹਾਨੂੰ ਤਾਂ ਹੀ ਨਹੀਂ ਲੋਕ ਬੋਲਦੇ, ਡਰਦੇ ਮਾਰੋ?
ਹਾਂ ਜੀ, ਅਸੀਂ ਕਹਿੰਦੇ ਵੀ ਸਾਨੂੰ ਲੈ ਕੇ ਚੱਲੋ, ਅਸੀਂ ਪਿੰਡਾਂ ਪਿੰਡਾਂ 'ਚ ਬੁੜੀਆਂ ਹਟ ਚੱਲਦੇ ਆ, ਸਾਨੂੰ ਲੈ ਕੇ ਚੱਲੋ, ਅਸੀਂ ਜਮੀ ਨਹੀਂ ਡਰਦੇ ਜਿਹੜੇ ਨਸ਼ਾ ਵੇਚਦੇ ਨੇ।
ਉਹ ਡਰਦੀ ਨੇ।
ਸਾਡੇ ਘਰ ਖਰਾਬ ਹੋ ਰਹੇ ਨੇ। ਹੁਣ ਜੇ ਮੇਰੇ ਦਿਓਰ ਮੁੱਕਿਆ ਜੀ, ਇਹ 21 22 ਸਾਲਾਂ ਦਾ ਸੀ, ਪਹਿਲਾਂ ਇਹਦਾ ਬਾਪ ਮਾਰਤਾ ਤੀ, ਉੱਥੇ ਨਹੀਂ ਕੋਈ ਹੱਲ ਹੋਇਆ।
ਹੁਣ
ਹੁਣ ਤੁਸੀਂ ਘਰ ਜਾ ਕੇ ਦੇਖੋ ਇਹਦਾ।
ਹੁਣ ਘਰੇ ਮੁੱਦਾ ਵੱਜ ਗਿਆ ਜੀ, ਕੌਣ ਕਮਾ ਕੇ ਖਵਾਊਗਾ?
ਕੁਛ ਨਹੀਂ ਹੈਗਾ ਇਹਦੇ ਘਰੇ, ਕੱਲੀ ਚਾਚੀ ਸਾਡੀ ਵਿਚਾਰੀ ਹੁਣ।
ਉਹ ਕੀ ਕਰ ਲੂਗੀ ਜੀ?
ਖਤਮ ਹੈ ਜੀ ਕਹਾਣੀ।
ਉਹ ਕੀ ਕਰ ਲੂਗੀ ਬੁੱਢੀ?
ਅਸੀਂ ਕਹਿੰਦੇ ਆ ਵੀ ਹੱਥ ਬੰਨ ਕੇ ਬੇਨਤੀ ਹੈ ਭਗਵੰਤ ਮਾਨ ਨੂੰ, ਚਾਹੇ ਨਸੀਫਾ ਦੇ ਦੇ, ਚਾਹੇ ਨਸ਼ਾ ਬੰਦ ਕਰਵਾ ਦੇ। ਅਸੀਂ ਵੋਟਾਂ ਪਾ ਪਾ ਕੇ ਅਸੀਂ ਇਹ ਕੰਮ ਕੀਤਾ ਸੀ ਵੀ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਓ।
ਨਹੀਂ, ਭਗਵੰਤ ਮਾਨ
ਬਾਰਡਰਾਂ ਤੋਂ ਆਉਂਦਾ ਜੀ ਨਸ਼ਾ।
ਪਰ ਉਹ ਤਾਂ ਇਹ ਗੱਲ ਕਹਿ ਰਹੇ ਸੀ ਵੀ ਪਹਿਲਾਂ ਨਸ਼ਾ ਵੱਧ ਸੀ, ਪਹਿਲਾਂ ਵੱਧ ਸੀ।
ਹੁਣ ਵੱਧ ਹੈ ਜੀ। ਹੁਣ ਇਹਨਾਂ ਨੇ ਭੁੱਕੀ ਕਾਹਤੋਂ ਬੰਦ ਕਰੀ ਜੀ? ਕਾਹਤੋਂ ਬੱਚੇ ਟਰਮਾਟੋਲ ਖਾਣ ਲੱਗੇ? ਕਾਹਤੋਂ ਚਿੱਟਾ ਖਾਣ ਲੱਗੇ? ਕਾਹਤੋਂ ਸਮੈਕ ਪੀਣ ਲੱਗੇ? ਜਦ ਪਹਿਲਾਂ ਭੁੱਕੀ ਆਉਂਦੀ ਉਦੋਂ ਕਿੰਨਾ ਕੁ ਚਿੱਟਾ ਤੀ ਜੀ ਹੈ। ਹੁਣ ਚਿੱਟਾ ਵੱਧ ਹੋ ਰਿਹਾ, ਸਮੈਕ ਵੱਧ ਹੋ ਰਹੀ ਹੈ। ਇਹ ਸਰਕਾਰਾਂ ਗੰਦੀਆਂ ਦਾ ਵਿੱਚ ਹੱਥ ਹੈ। ਜਦ ਤੱਕ ਸਰਕਾਰ ਆਪਦੀ ਜ਼ਬਾਨ ਨੂੰ ਨਹੀਂ, ਚਿੱਟੇ ਨੂੰ ਨਹੀਂ ਰੋਕ ਸਕਦੀ, ਉਦੋਂ ਤੱਕ ਕੋਈ ਹੱਲ ਨਹੀਂ ਹੁੰਦਾ ਜੀ। ਚਾਹੇ ਸਰਕਾਰ ਸਾਨੂੰ ਇੱਥੇ ਕੁਛ ਲਿਆ ਕੇ ਦੇ ਸਕਦੀ ਹੈ, ਅਸੀਂ ਜਮੀ ਮਰ ਜਾਂਗੇ। ਜਾਂ ਸਾਡੇ ਬੱਚੇ ਮਰ ਗਏ, ਸਾਡਾ ਕੀ ਹੱਲ ਹੈ ਜੀ ਉਰੇ?
ਹੱਲ ਹੈ
ਸਾਡਾ ਤਾਂ ਕੋਈ ਹੁਣ ਜਿਉਣ ਦਾ ਧਿਰਗਾ ਨਹੀਂ। ਸਾਡਾ 22 ਸਾਲਾਂ ਦਾ ਪੁੱਤ ਮਰ ਗਿਆ।
ਪੁੱਤ ਮਰ ਗਏ ਸੀ, ਕੀ
ਗਾਹਾਂ ਜਿਹੜੇ ਛੋਟੇ ਬੱਚੇ ਨੇ, ਹੁਣ ਐਡੇ ਐਡੇ ਬੱਚੇ ਨੇ, ਇਹਨਾਂ ਦੀ ਭਵਿੱਖਬਾਣੀ ਵੀ ਖਰਾਬ ਹੋਊਗੀ। ਕਿਉਂ ਅੱਜ ਕੱਲ ਬੱਚੇ ਡਰਦੇ ਹੀ ਨਹੀਂ ਜੀ। ਹੁਣ ਇਹ ਬੱਚਿਆਂ ਨੂੰ ਬਾਹਲਾ ਬੁਰਾ ਹਾਲ ਹੈਗਾ।
ਨਸ਼ਿਆਂ ਦੀ ਲਾਤੇ ਡਰਨਗੇ ਕਿੱਥੋਂ ਜੀ
ਜਿਹੜੇ ਬੱਚੇ?
ਹਾਂਜੀ, ਕੀ ਨਾਮ ਹੈ ਤੁਹਾਡਾ?
ਬਲਜਿੰਦਰ ਕੌਰ ਆ ਜੀ।
ਕੀ ਕੀ ਘਟਨਾਵਾਂ ਵਾਪਰਦੀਆਂ ਨੇ ਰਸਤਿਆਂ ਦੇ ਵਿੱਚ ਜਾਂਦਿਆਂ ਨਾਲ?
ਇਹ ਬਹੁਤ ਘਟਨਾ ਵਾਪਰਦੀਆਂ ਨੇ ਜੀ। ਜਦੋਂ ਸਾਡੇ ਮੁੰਡੇ ਕੰਮਾਂ ਧੰਦੇ ਜਾਂਦੇ ਨੇ, ਆਉਂਦਿਆਂ ਨੂੰ ਕਿਤੇ ਵੇਲਾ ਕਵੇਲਾ ਹੋ ਜੇ, ਬਹੁਤ ਘਟਨਾ ਵਾਪਰਦੀ ਆ ਜੀ। ਦੋ ਤਿੰਨ ਵਾਰੀ ਤਾਂ ਮੇਰਾ ਭਾਣਜਾ ਸਿੱਟ ਲਿਆ ਉੱਥੇ ਨਾਲੇ ਤੇ। ਆ ਭੈਣ ਖੜੀ ਆ, ਉਹ ਮੇਰਾ ਦਿਓਰ ਸੀ ਜੀ, ਛੋਟੀ ਭੈਣ ਆ ਇਹ ਮੇਰੀ। ਉਹ ਉੱਥੇ ਨਾਲੇ ਤੇ ਉੱਥੇ ਮਾਰਿਆ ਪੱਠੇ ਕੋਲੇ।
ਨਸ਼ੇੜੀਆਂ ਨੇ ਇੱਥੇ ਮਾਰਿਆ ਕੁਛ, ਫਿਰ ਕੁੱਟਿਆ ਹੋਇਆ ਸੀ। ਮੁੰਡਾ ਮੇਰਾ ਮੁੱਕ ਗਿਆ ਇਸੇ ਕੰਮਾਂ 'ਚ।
ਮੁੰਡਾ ਪਟਿਆਲੇ ਰਹਿੰਦਾ ਤੇ ਜੀ, ਉੱਥੇ ਉਹ ਕਿਸੇ ਨੇ ਕੁੱਟ ਕੇ ਮਾਰਤਾ।
ਨਸ਼ੇੜੀ ਕਰਦੇ ਆ ਕੰਮ?
ਨਾ ਜੀ,
ਇਹ ਨਸ਼ੇੜੀਆਂ ਕਰਦੇ ਨੇ ਵੀਰੇ, ਬਹੁਤ ਖੜਦੇ ਨੇ। 6-7 ਬੰਦੇ ਸੀ ਜਦੋਂ ਸਾਡਾ ਘਰ ਦੇ ਮਾਰੇ ਨੇ। ਹਾਂ, ਨਾਲੇ ਤੇ ਵੀ ਖੜਦੇ ਨੇ, ਉੱਥੇ ਵੀ ਖੜਦੇ ਨੇ।
ਮਾਤਾ ਜੀ, ਕੀ ਨਾਮ ਆ?
ਹਰਵਿੰਦਰ ਕੌਰ ਆ ਜੀ।
ਮੁੰਡੇ ਨੂੰ ਕੀ ਹੋਇਆ ਸੀ, ਕਿਸ ਕਾਰਨ ਉਹਦੀ ਡੈਥ ਹੋ ਗਈ?
ਨਸ਼ੇ ਕਾਰਨ ਹੋ ਗਈ।
ਪ੍ਰਸ਼ਾਸਨ ਵੱਲੋਂ ਕੋਈ ਸਾਰ ਲਈ ਗਈ? ਕਿਸ ਕੋਈ ਆਇਆ ਤੁਹਾਡੇ ਕੋਲੇ ਵੀ ਭਾਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਵੀ ਅਸੀਂ ਮਦਦ ਕਰਾਂਗੇ ਜਾਂ?
ਨਾ ਜੀ, ਸਾਡੇ ਤਾਂ ਨਗਰ ਨੇ ਮਦਦ ਕਰੀ ਹੈ ਮੇਰੀ ਤਾਂ।
ਕੱਲਾ ਹੀ ਕੱਲਾ ਮੁੰਡਾ ਸੀ?
ਇੱਕ ਆਹ ਖੜਾ ਜੀ, ਦੋ ਤੇ ਜੀ।
ਕੋਈ ਬੰਦਾ
ਵੀ ਨਹੀਂ ਹੈਗਾ ਪੁੱਤ।
ਘਰ ਵਾਲੇ ਦੀ ਵੀ ਕਹਿੰਦੇ ਡੈਥ ਹੋਈ ਹੈ ਤੁਹਾਡੀ?
ਹਾਂਜੀ।
ਪਹਿਲਾਂ ਕਿਸੇ ਨੇ ਨਹੀਂ ਸੁਣਿਆ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿੱਥੇ ਘਰ ਘਰ ਨਸ਼ਾ ਵਿਕ ਰਿਹਾ ਜਿਹੜਾ?
ਇਹ ਹਟਾ ਦਿਓ ਜੀ।
ਹੈ ਜੀ?
ਹਟਾਉਣਾ ਚਾਹੁੰਦੇ ਆ ਜੀ।
ਮੇਰਾ ਨਾਮ ਪ੍ਰੇਮਜੀਤ ਸਿੰਘ ਜੀ, ਸਕਰੌਦੀ।
ਪ੍ਰੇਮਜੀਤ ਸਿੰਘ ਜੀ, ਜਿਹੜੇ ਮੁੰਡੇ ਦੀ ਮੌਤ ਹੋਈ ਆ, ਨਾਲ ਦੇ ਪਿੰਡ ਵੀ ਤੁਹਾਡੇ ਨਸ਼ਾ ਪੂਰਾ ਵਿਕਦਾ, ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ?
ਇਹ ਤਾਂ ਸਾਰੇ ਪਿੰਡਾਂ 'ਚ ਹੁਣ ਇੰਨਾ ਨਸ਼ਾ ਹੋ ਗਿਆ ਜੀ ਕਿ ਨਾ ਇੱਕ ਪਿੰਡ ਦੀ ਗੱਲ ਨਹੀਂ ਜੀ, ਇਹ ਤਾਂ ਸਾਰੇ ਪੰਜਾਬ ਦੇ ਨਸ਼ਿਆਂ 'ਚ ਇੱਕ ਗੁਲਤਾਨ ਹੋ ਗਿਆ। ਜਿਵੇਂ ਕਹਿੰਦੇ ਸਰਕਾਰ ਕਹਿੰਦੀ ਤੀ ਵੀ ਨਸ਼ਾ ਮੁਕਤ ਕਰ ਦਾਂਗੇ ਅਸੀਂ, ਮਤਲਬ ਘਰ ਘਰ ਰੁਜ਼ਗਾਰ ਦੇਵਾਂਗੇ, ਹੋਰ ਦੇਵਾਂਗੇ, ਉਹ ਉੱਧਰ ਨੂੰ ਤਾਂ ਹੈ ਹੀ ਨਹੀਂ ਖਿਆਲ। ਹੁਣ ਤਾਂ ਮਤਲਬ ਇੱਧਰ ਨੂੰ ਰੁਝਾਨ ਹੋ ਗਿਆ ਸਾਰਾ, ਕਿਉਂਕਿ ਬੇਰੁਜ਼ਗਾਰੀ ਇੰਨੀ ਹੋ ਗਈ ਜੀ, ਬੱਚਿਆਂ ਨੂੰ ਮਤਲਬ ਹੋਰ ਕਿਸੇ ਪਾਸੇ ਕੋਈ ਦਿਖ ਹੀ ਨਹੀਂ ਰਿਹਾ, ਜਾਣੀ ਅਗਲਾ ਇੱਧਰ ਨੂੰ ਨਸ਼ਾ ਕੰਨੀ ਨੂੰ ਪੈ ਜਾਂਦਾ। ਉਹ ਹੁਣ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਰਹੇ ਨੇ ਜੀ।
ਜਿਵੇਂ ਨਾਲ ਦੇ ਪਿੰਡ ਤੁਹਾਡੇ ਇੰਨਾ ਨਸ਼ਾ ਵਿਕਦਾ, ਜੌਲੀਆਂ ਪਿੰਡ ਮਸ਼ਹੂਰ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਉਹ ਨਸ਼ੇ 'ਤੇ ਠੱਲ ਪਾਉਣ, ਉਹਨਾਂ ਨੂੰ ਜਿਹੜੇ ਨਸ਼ੇ ਦੇ ਸੌਦਾਗਰ ਨੇ ਉਹਨਾਂ ਨੂੰ ਫੜ ਕੇ ਅੰਦਰ ਦੇਣ ਸਲਾਖਾਂ ਵਿੱਚ, ਤਾਂ ਕਿ ਜਿਹੜਾ ਮਤਲਬ ਨਸ਼ਾ ਬੰਦ ਹੋ ਸਕਦਾ। ਜਿਹੜੀ ਸਪਲਾਈ ਜਦ ਬੰਦ ਹੋ ਗਈ, ਇੱਥੋਂ ਗਾਹਾਂ ਬੱਚੇ ਆਪੇ ਨਹੀਂ ਖਾਣਗੇ ਜੀ, ਹੈ ਨਾ। ਉਹਦਾ ਕੋਈ ਤਾਂ ਹੀ ਮਤਲਬ ਕੋਈ ਇਲਾਜ ਕਰਾਉਣਗੇ ਜਾਂ ਕੋਈ ਹੋਰ ਕਰਨਗੇ। ਪ੍ਰਸ਼ਾਸਨ ਨੂੰ ਜਿਹੜੇ ਬੱਚੇ ਮਤਲਬ ਨਸ਼ਿਆਂ 'ਤੇ ਲੱਗੇ ਨੇ, ਉਹਨਾਂ ਨੂੰ ਘਰਦਿਆਂ ਨਾਲ ਮਿਲ ਕੇ ਉਹਨਾਂ ਨੂੰ ਦਾਖਲ ਕਰਾਇਆ ਜਾਵੇ, ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਟਰੀਟਮੈਂਟ ਦਿੱਤਾ ਜਾਵੇ, ਤਾਂ ਕਿ ਉਹਨਾਂ ਦੀ ਜਿਹੜੀ ਆਉਣ ਵਾਲੀ ਨਸਲ ਆ ਉਹ ਬਚ ਸਕੇ, ਹੈ ਪਰਿਵਾਰਾਂ ਦੇ ਪਰਿਵਾਰ ਬਚ ਸਕਣ। ਜਿਹੜੇ ਉਹਨਾਂ 'ਤੇ ਡਿਪੈਂਡ ਨੇ ਬੱਚਿਆਂ 'ਤੇ, ਉਹਨਾਂ ਦੇ ਇੱਕ ਬੱਚਾ ਜਿਹਦਾ ਇੱਕ ਬੱਚਾ ਹੀ ਖਤਮ ਹੋ ਗਿਆ ਜੀ, ਉਹਦਾ ਦੱਸੋ ਗੈਲ ਕੀ ਬਚ ਗਿਆ। ਉਹਦੇ ਮਾਂ ਬਾਪ ਤਾਂ ਸਾਰੀ ਜ਼ਿੰਦਗੀ ਮਤਲਬ ਉਹਨਾਂ ਕੰਨੀ ਉਹ ਦੇਖਦੇ ਹੁੰਦੇ ਨੇ ਵੀ ਸਾਡਾ ਬੱਚਾ ਕਦ ਜਵਾਨ ਹੋਊ, ਕਦ ਸਾਡੀ ਬੁਢਾਪੇ ਦੀ ਡੰਗੋਰੀ ਬਣੂਗਾ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ?
ਮੇਰਾ ਨਾਮ ਜੀਵਨ ਸਿੰਘ ਹੈ ਜੀ।
ਜੀਵਨ ਸਿੰਘ ਜੀ, ਜਿਹੜੇ ਮੁੰਡੇ ਦੀ ਮੌਤ ਹੋਈ ਆ, ਕੀ ਕਹਿਣਾ ਚਾਹੁੰਦੇ ਹੋ?
ਮੌਤ ਹੋਈ ਹੈ ਜੀ, ਬਹੁਤ ਦਰਦਨਾਕ ਮੌਤ ਹੈ ਜੀ। ਇਹ ਪਰਿਵਾਰ ਸਾਰਾ ਖਤਮ ਹੋ ਗਿਆ, ਮੁੰਡੇ ਦੇ ਨਾਲ ਹੀ ਪਰਿਵਾਰ ਜੁੜਿਆ ਹੋਇਆ ਸੀਗਾ, ਪਰਿਵਾਰ ਹੀ ਖਤਮ ਹੋ ਗਿਆ, ਕਿਉਂਕਿ ਹੁਣ ਮੁੰਡਾ ਤਾਂ ਦੇਖੋ ਨਸ਼ਾ ਖਾ ਕੇ ਮੁੱਕ ਗਿਆ, ਹੁਣ ਪਰਿਵਾਰ ਤਾਂ ਦੇਖੋ ਕੀ ਹਾਲਤ ਆ ਪਰਿਵਾਰ ਦੀ। ਕੋਈ ਵੀ ਇਹਨੂੰ ਜੇ ਆਪਾਂ ਕਹਿ ਦਈਏ ਕੋਈ ਇਹਨੇ ਅੱਜ ਤਾਂ ਹੈਗੇ ਨੇ ਸਾਰੇ ਬੰਦੇ ਖੜ੍ਹੇ ਨੇ ਮਦਦ ਕਰਾਂਗੇ ਜੀ, ਹੁਣ ਕੱਲ੍ਹ ਨੂੰ ਉਹਨਾਂ ਨਾਲ ਕੌਣ ਖੜੂਗਾ? ਕੋਈ ਕਿਸੇ ਨੇ ਵੀ ਨਹੀਂ ਖੜਨਾ ਜੀ।
ਕੀ ਲੱਗਦਾ ਵੀ ਜਿਹੜੇ ਨਸ਼ੇ ਨੇ ਕਿਤੇ ਨਾ ਕਿਤੇ ਬੰਦ ਹੋਣੇ?
ਨਸ਼ੇ ਬੰਦ ਹੋਣੇ ਚਾਹੀਦੇ, ਨਸ਼ੇ ਬੰਦ ਹੋਣਗੇ ਤਾਂ ਪਰਿਵਾਰ ਬਚਣਗੇ ਜੀ, ਤਾਂ ਪਰਿਵਾਰ ਬਚਣਗੇ। ਹੁਣ ਤਾਂ ਤੁਸੀਂ ਲਾ ਲਓ ਪੀੜ੍ਹੀ ਬਾਅਦ ਹੀ ਖਤਮ ਹੋ ਗਿਆ। ਹੁਣ ਮੁੰਡਾ ਅਨਮੈਰਿਡ ਸੀਗਾ ਜੀ, ਇਹ 22 ਸਾਲ ਦਾ ਲੜਕਾ ਸੀਗਾ, ਇਹ ਡੈਥ ਹੋਈ ਹੈਗੀ। ਹੁਣ ਗਾਹਾਂ ਪਰਿਵਾਰ ਕਿੱਥੋਂ ਵਧੂਗਾ ਜੀ? ਉਹਨਾਂ ਦਾ ਪਰਿਵਾਰ ਕੀ ਖਾਊਗਾ, ਕੀ ਕਮਾਊਗਾ?
ਮੇਰਾ ਨਾਮ ਗਗਨ ਹੈ ਜੀ।
ਗਗਨ ਜੀ, ਜਿਹੜਾ ਮੁੰਡੇ ਦੀ ਮੌਤ ਹੋਈ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਮੁੰਡੇ ਦੀ ਮੌਤ ਜੀ ਨਸ਼ੇ ਦੇ ਟੀਕਾ ਲਾਉਣ ਕਰਕੇ ਹੋਈ ਹੈ ਜੀ। ਇਹ ਆਪਣੇ ਸਾਡੇ ਪਿੰਡ ਸਕਰੌਦੀ ਸ਼ਮਸ਼ਾਨ ਘਾਟ ਵਿੱਚ ਪਾਇਆ ਗਿਆ ਸੀ। ਉੱਥੇ ਆ ਕੇ ਕਿਸੇ ਭਈਏ ਨੇ ਦੇਖਿਆ ਤਾਂ ਉੱਥੇ ਇਹਨੇ ਟੀਕਾ ਲਾ ਕੇ ਪਿਆ ਸੀ। ਸਾਡੇ ਪਿੰਡ 'ਚ ਨਸ਼ਾ ਬਹੁਤ ਜ਼ਿਆਦਾ ਪਾਇਆ ਜਾਂਦਾ ਜੀ, ਲਵੇ ਚੌਂਕੀ ਆ ਜੌਲੀਆਂ, ਇਹ ਸਾਰਾ ਪ੍ਰਸ਼ਾਸਨ ਦਾ ਕੰਮ ਆ। ਜੇ ਪ੍ਰਸ਼ਾਸਨ ਜੇ ਇਹਨਾਂ ਹੱਥ ਪਾਊਗੀ ਤਾਂ ਜਾ ਕੇ ਨਸ਼ਾ ਘਟੂਗਾ। ਪਿੰਡਾਂ ਦੇ ਪਿੰਡ ਖਤਮ ਹੋ ਰਹੇ ਨੇ ਨਸ਼ੇ ਕਰਕੇ, ਨੌਜਵਾਨ ਪੀੜ੍ਹੀ ਜਣੀ ਵੀ ਖਤਮ ਹੋ ਗਈ।
ਸਰਕਾਰ ਤਾਂ ਬਹੁਤ ਰੌਲਾ ਪਾਉਂਦੀ ਹੈ, ਰੇਡਾਂ ਮਾਰੋ।
ਕੋਈ ਸਰਕਾਰ ਰੇਡਾਂ ਨਹੀਂ ਮਾਰਦੀ, ਕੋਈ ਨਹੀਂ ਕਰਦੀ, ਸਭ ਪੈਸੇ ਦੇ ਖੇਡੂ ਆ, ਪੈਸਾ ਮਿਲੂ ਸਭ ਕੁਛ ਆ। ਨਸ਼ਾ ਕਿੱਥੋਂ ਆਉਂਦਾ ਜੇ ਸਰਕਾਰ ਨੂੰ ਫੜ ਕੇ ਪੁੱਛੇ ਕਿੱਥੋਂ ਨਸ਼ਾ ਆਉਂਦਾ? ਇਹ ਸਾਡੇ ਪਿੰਡ ਦੇ ਪਿੰਡ ਖਾਲੀ ਹੋ ਗਏ, ਨੌਜਵਾਨ ਪੀੜ੍ਹੀ ਉਹ ਖਤਮ ਹੋ ਗਈ, ਬੁਰਾ ਹਾਲ ਹੋਇਆ ਪਿਆ, ਚੋਰੀ ਠੱਗੇ ਉਤਰੇ ਪਏ ਨੇ।
ਇਹ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ?
ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ।
ਕੀ ਨਾਮ ਬਾਈ ਜੀ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ, ਜਿਹੜਾ ਪਿੰਡ ਦੇ ਵਿੱਚ ਸਕਰੌਦੀ ਦੇ ਵਿੱਚ ਨਸ਼ਾ ਖਾ ਕੇ ਮੁੰਡਾ ਮਰਿਆ, ਉਹ ਘਰ ਦਾ ਦੀਵਾ ਜਮੀ ਬੁੱਝ ਗਿਆ, ਕਮਾਉਣ ਵਾਲਾ ਵੀ ਨਹੀਂ ਕੋਈ ਰਿਹਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਤਾਂ ਸਰ ਇਹੀ ਕਰਦੇ ਆ ਵੀ ਇਹ ਸਰਕਾਰਾਂ ਨੂੰ ਚਾਹੀਦਾ ਬੰਦ ਕਰਨਾ ਚਾਹੀਦਾ।
ਕਿੰਨਾ ਕੁ ਨਸ਼ਾ ਮਿਲਦਾ?
ਬਹੁਤ ਮਿਲਦਾ ਜੀ।
ਇਸ ਪਿੰਡ ਦੇ ਵਿੱਚ ਕਿੰਨੇ ਕੁ ਤੁਹਾਨੂੰ ਲੱਗਦਾ ਮਰੀਜ਼ ਹੋਣਗੇ ਜਿਹੜੇ ਕਰਦੇ ਨੇ?
ਇਸ ਪਿੰਡ ਦੇ ਤਾਂ ਖੈਰ ਹੈਗੇ ਜੀ, ਇਹ ਆਪਣੇ 5-7 ਜਣੇ ਤਾਂ ਹੈਗੇ ਨੇ ਪੱਕੇ ਹੀ, ਤੇ ਬਾਕੀ ਹੋਰ ਵੀ ਦੁਨੀਆ ਆਲੇ ਦੁਆਲੇ ਪਿੰਡਾਂ ਦੇ ਵਿੱਚ ਦੇਖਦੇ ਆਂਗੇ ਸਾਰੇ ਤੁਰ ਫਿਰ ਕੇ ਵੀ ਨਸ਼ਾ ਵਿਕਦਾ ਹੈਗਾ।
ਕੀ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਜਿਹੜੇ ਸੌਦਾਗਰ ਨਸ਼ਾ ਵੇਚਦੇ ਨੇ ਨਸ਼ੇ ਵਾਲੇ?
ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਜੀ ਸਰਕਾਰ ਨੂੰ। ਸਾਡੀ ਇਹੀ ਮੰਗ ਆ ਵੀ ਸਰਕਾਰ ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਉਹਨਾਂ ਨੂੰ।
ਬਾਈ ਜੀ, ਦਲਬੀਰ ਸਿੰਘ ਨਾਮ ਹੈ ਜੀ।
ਜਿਹੜਾ ਪਿੰਡ ਦੇ ਵਿੱਚ ਨਸ਼ਾ ਖਾ ਕੇ ਮੁੰਡੇ ਦੀ ਡੈਥ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹਾਂ ਵੀ ਜੋ ਜੌਲੀਆਂ ਪਿੰਡ ਦੇ ਵਿੱਚ ਸਰੇਆਮ ਨਸ਼ਾ ਵਿਕ ਰਿਹਾ, ਨੇੜੇ ਚੌਂਕੀ ਵੀ ਹੈਗੀ ਆ, ਕਿਉਂ ਪ੍ਰਸ਼ਾਸਨ ਨੂੰ ਇਹ ਪਤਾ ਨਹੀਂ ਚੱਲਦਾ ਹੈਗਾ ਵੀ ਇੱਥੇ ਚੋਂ ਵੀ ਨਸ਼ਾ ਵਿਕ ਰਿਹਾ? ਇਹ ਸਭ ਰਲੇ ਮਿਲੀ ਸਿਆਸਤ ਆ ਅਤੇ ਇਹਦੇ ਕਾਰਨ ਇਹ ਬੱਚੇ ਦੀ ਮੌਤ ਹੋਈ ਆ। ਅਗਰ ਜੇ ਨਸ਼ਾ ਨਾ ਮਿਲਦਾ ਹੁੰਦਾ ਤਾਂ ਬੱਚਾ ਅੱਜ ਬਚਿਆ ਹੁੰਦਾ। ਜਿਹੜੇ ਹਿਸਾਬ ਨਾਲ ਇਸ 'ਤੇ ਟੀਕਾ ਲੱਗਿਆ, ਉਸ ਹਿਸਾਬ ਨਾਲ ਇਹਦੀ ਮੌਤ ਹੋਈ ਹੈਗੀ।
ਕੁਝ ਚਿਰ ਪਹਿਲਾਂ ਬੰਦ ਕਰਤਾ ਸੀ ਵੀ ਟੀਕਾ ਵੀ ਨਹੀਂ ਮਿਲੂਗਾ ਬਿਨਾਂ ਡਾਕਟਰ ਦੀ ਪਰਚੀ ਤੋਂ, ਕਿਵੇਂ ਚੱਲਦਾ ਸਾਰਾ ਗੋਰਖ ਧੰਦਾ?
ਭਾਜੀ, ਸਾਰਾ ਕੁਝ ਮਿਲਦਾ ਹੈਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਾਰੇ ਟੀਕੇ ਜਿੱਥੋਂ ਜੀ ਕਰਦਾ ਉੱਥੋਂ ਟੀਕਾ ਲੈ ਲਓ, ਦੁਕਾਨਾਂ 'ਚੋਂ ਆਮ ਮਿਲ ਜਾਂਦਾ ਟੀਕਾ ਤਾਂ, ਇਹੋ ਜਿਹੀ ਕੋਈ ਗੱਲ ਨਹੀਂ, ਟੀਕੇ ਮਿਲਦੇ ਨੇ, ਸਾਰਾ ਕੁਝ ਮਿਲਦਾ।
ਕੀ ਮੰਗ ਕਰਦੇ ਹੋ? ਜਿਹੜਾ ਘਰ ਦਾ ਦੀਵਾ ਬੁਝ ਗਿਆ, ਘਰ ਖਤਮ ਹੋ ਗਿਆ, ਕੀ ਮੰਗ ਕਰਦੇ ਹੋ ਪਿੰਡ?
ਮੰਗ ਤਾਂ ਅਸੀਂ ਪ੍ਰਸ਼ਾਸਨ ਤੋਂ ਇਹੀ ਕਰ ਰਹੇ ਹਾਂ, ਪਿੰਡ ਨੂੰ ਵੀ ਕਹਿੰਦੇ ਪੂਰਾ ਸਾਥ ਦਿਓ, ਮੀਡੀਆ ਦਾ ਵੀ ਸਾਥ ਦਿਓ, ਵੀ ਆਪਾਂ ਸਾਰਾ ਰਲ ਮਿਲ ਕੇ ਇਹ ਨਸ਼ੇ ਨੂੰ, ਜੋ ਆਪਣਾ ਜੌਲੀਆਂ ਪਿੰਡ ਦੇ ਵਿੱਚ ਨਸ਼ਾ ਵਿਕਦਾ, ਇਹਨੂੰ ਵੱਧ ਤੋਂ ਵੱਧ ਚੜ੍ਹ ਕੇ ਆਪਾਂ ਇਹ ਬੰਦ ਕਰਾਓ ਤਾਂ ਕਿ ਆਪਾਂ ਆਪਣੇ ਬੱਚਿਆਂ ਦਾ ਭਵਿੱਖ ਬਚਾ ਸਕੀਏ।
ਸਰ, ਨਸ਼ਿਆਂ ਨੂੰ ਲੈ ਕੇ ਪੁਲਿਸ ਵੱਲੋਂ ਕਿੱਦਾਂ ਦਾ ਪ੍ਰਬੰਧ ਕੀਤੇ ਗਿਆ ਰੋਕਣ ਲਈ, ਰੋਕਥਾਮ ਲਈ?
ਦੇਖੋ, ਇਹ ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤ ਕੀਤੀ ਗਈ ਸੀ ਕਿ ਨਸ਼ਿਆਂ ਨੂੰ ਠੱਲ੍ਹ ਪਾਉਣ ਲਈ ਜੋ ਵੀ ਸਖਤ ਕਦਮ ਚੁੱਕੇ ਜਾ ਸਕਦੇ ਨੇ ਚੁੱਕੇ ਜਾਣ, ਅਤੇ ਇਸ ਯੋਗ ਮਾਨਯੋਗ DGP ਸਾਹਿਬ ਵੱਲੋਂ ਵੀ ਸਾਡੇ ਔਨਲਾਈਨ ਕਾਨਫਰੰਸ ਕੀਤੀ ਗਈ ਅਤੇ ਸਾਡੇ ਮਾਨਯੋਗ SSP ਸਾਹਿਬ ਵੀ ਸਮੇਂ-ਸਮੇਂ 'ਤੇ ਸਾਡੇ ਨਾਲ ਮੀਟਿੰਗਾਂ ਕਰਕੇ ਅਤੇ ਇਸ ਸੰਬੰਧੀ ਵੀ ਕਿਸ ਤਰ੍ਹਾਂ ਜੋ ਨਸ਼ੇ ਦਾ ਰੁਝਾਨ ਵੱਧ ਰਿਹਾ ਇਹਨੂੰ ਠੱਲ੍ਹ ਪਾਈ ਜਾ ਸਕੇ। ਸਭ ਤੋਂ ਪਹਿਲਾਂ ਇਹ ਲੱਗਿਆ ਕਿ ਇਕੱਲੇ ਪੁਲਿਸ ਦੇ ਨਾਲ ਨਹੀਂ ਠੱਲ੍ਹ ਪੈ ਸਕਦੀ, ਲੋਕਾਂ ਦਾ ਸਹਿਯੋਗ ਵੀ ਲਿਆ ਜਾਵੇ, ਉਸ ਤੋਂ ਬਿਨਾਂ ਨਹੀਂ ਠੱਲ੍ਹ ਪੈ ਸਕਦੀ। ਅਤੇ ਇਸ ਕਰਕੇ ਸਭ ਤੋਂ ਪਹਿਲਾਂ ਸਾਡੇ ਕੋਲੇ 65 ਭਵਾਨੀਗੜ੍ਹ 'ਚ ਪਿੰਡ ਪੈਂਦੇ ਆ। ਹਰ ਪਿੰਡ ਪੱਧਰ 'ਤੇ ਅਸੀਂ ਲੋਕਾਂ ਨੂੰ ਇਕੱਠੇ ਕਰਕੇ ਜਾਗਰੂਕ ਕੀਤਾ ਅਤੇ ਆਪਣੀ ਮਰਜ਼ੀ ਨਾਲ, ਖਾਸ ਤੌਰ 'ਤੇ ਯੂਥ ਜਿਹੜੇ ਵਾਕਈ ਦਿਲੋਂ ਚਾਹਵਾਨ ਸੀਗੇ ਕਿ ਇਸ ਨਸ਼ੇ ਦੀ ਕੋਹੜ ਦੀ ਆਦਤ ਨੂੰ ਖਤਮ ਕੀਤਾ ਜਾ ਸਕੇ, ਉਹਨਾਂ ਨੇ ਅੱਗੇ ਹੋ ਕੇ ਅਸੀਂ 5 ਤੋਂ ਲੈ ਕੇ 7-7 ਬੰਦਿਆਂ ਦੀ ਹਰ ਪਿੰਡ ਦੇ ਵਿੱਚ ਇੱਕ ਰਜਿਸਟਰਡ ਕਮੇਟੀ ਬਣਾਤੀ, ਜੋ ਕਿ ਡੀਸੀ ਸਾਹਿਬ ਦੇ ਆਫਿਸ ਦੇ ਵਿੱਚ ਬਕਾਇਦਾ ਉਹਦਾ ਸਾਰਾ ਰਜਿਸਟਰਡ ਹੋਊਗਾ ਅਤੇ ਉਹਨਾਂ ਨੂੰ ਉੱਥੇ ਜਾਣ 'ਤੇ ਕੋਈ ਕੰਮ ਕਾਰ ਵੀ ਜਾਂਦੇ ਮਾਨ ਸਨਮਾਨ ਮਿਲੂਗਾ। ਉਹਨਾਂ ਵਿੱਚ ਇਹ ਸੀਗਾ ਵੀ ਸਭ ਤੋਂ ਪਹਿਲਾਂ ਜਿਹੜਾ ਨਸ਼ਾ ਵੇਚਦਾ ਕਿ ਉਹ ਸਾਨੂੰ ਦੱਸੇਗਾ, ਅਤੇ ਅਸੀਂ ਆਪਣੇ ਤੌਰ 'ਤੇ ਵੀ ਗੁਪਤ ਸੋਰਸ ਲਾਏ ਹੋਏ ਨੇ, ਕੁਛ ਮੁਲਾਜ਼ਮ ਸਿਵਲ ਵਰਦੀ ਵਿੱਚ ਸਪੈਸ਼ਲ ਇਸੇ ਕੰਮ ਲਈ ਛੱਡਤੇ ਕਿ ਇਹਨੂੰ ਰੋਕਿਆ ਜਾ ਸਕੇ। ਇਹਦੇ ਲਈ ਅਸੀਂ ਸਭ ਤੋਂ ਪਹਿਲਾਂ ਆਪਦਾ ਰਿਕਾਰਡ ਵਾਚ ਕੇ ਜਿਨ੍ਹਾਂ 'ਤੇ ਪੁਰਾਣੇ ਮੁਕੱਦਮੇ ਦਰਜ ਨੇ, ਜੇਲ੍ਹ 'ਚੋਂ ਰਿਹਾ ਹੋ ਕੇ ਆ ਗਏ ਨੇ ਸਮਗਲਰ, ਕਿਉਂਕਿ ਸਾਨੂੰ ਪਤਾ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੇ ਸੋਰਸ ਲਾ ਕੇ ਵੀ ਉਹਨਾਂ ਦੇ ਆਮਦਨ ਦੇ ਸਾਧਨ ਕੀ ਨੇ, ਪਤਾ ਕਰਾਇਆ ਗਿਆ ਕਿ ਉਹ ਜ਼ਿਆਦਾਤਰ ਜਿਹੜੇ ਨੇ ਨਸ਼ਿਆਂ ਦੀ ਸਮਗਲਿੰਗ, ਕਿਉਂਕਿ ਪਹਿਲਾਂ ਭੁੱਕੀ ਅਫੀਮ ਦਾ ਹੁੰਦਾ ਸੀ, ਹੌਲੀ ਹੌਲੀ ਚਿੱਟੇ ਦਾ, ਇੱਕ ਬਹੁਤ ਥੋੜ੍ਹੀ ਕੁ ਕੁਆਂਟਿਟੀ 'ਚ ਇਹਨੂੰ ਛੁਪਾਉਣਾ ਵੀ ਸੌਖਾ ਉਹਨਾਂ ਵਾਸਤੇ, ਅਤੇ ਇਹਨੂੰ ਉਨਾ ਹੀ ਔਖਾ ਹੋ ਗਿਆ ਪੁਲਿਸ ਵਾਸਤੇ ਲੱਭਣਾ ਵੀ। ਅਤੇ ਇਸ ਕਰਕੇ ਪਿੰਡ ਵਿੱਚੋਂ ਬਹੁਤ ਸਾਰੇ ਲੋਕਾਂ ਦਾ ਬਹੁਤ ਹੀ ਵਧੀਆ ਸਾਨੂੰ ਸਹਿਯੋਗ ਮਿਲਿਆ, ਜਿਨ੍ਹਾਂ ਨੇ ਕਿਹਾ ਕਿ ਜਿਹੜਾ ਵੇਚਦਾ ਉਹਨਾਂ ਬਾਰੇ ਵੀ ਇਨਫੋਰਮੇਸ਼ਨ ਦਿੱਤੀ ਹੈ। ਠੀਕ ਹੈ ਜੀ। ਕੁਛ ਸਾਨੂੰ ਨਸ਼ੇ ਠੀਕ ਹੈ ਪਿੰਡਾਂ 'ਚੋਂ ਮਿਲਦੇ ਨੇ, ਉਹਦੇ ਲਾਉਣ ਲਈ ਸਰਿੰਜਾਂ ਵੀ ਚਾਹੀਦੀਆਂ ਨੇ, ਉਹਦੇ ਲਈ ਅਸੀਂ ਕੈਮਿਸਟਾਂ 'ਤੇ ਵੀ ਖਾਸ ਤੌਰ 'ਤੇ ਧਿਆਨ ਦਿੱਤਾ। ਉਹ ਸਾਨੂੰ ਪਤਾ ਲੱਗਿਆ ਸੀ ਜਲਦੀ ਵੀ ਡਰੱਗ ਇੰਸਪੈਕਟਰ ਨਾਲ ਲੈ ਕੇ ਜਿਹੜੇ ਸਾਨੂੰ ਸ਼ੱਕੀ ਜੋ ਸਾਨੂੰ ਜਾਪਦੇ ਆ, ਉਹਨਾਂ ਦੇ ਅਸੀਂ ਜਾ ਕੇ ਦੁਕਾਨਾਂ 'ਤੇ ਰੇਡ ਕਰਕੇ ਉਹ ਵੀ ਉਹਨਾਂ ਦੀ ਵੀ ਚੈਕਿੰਗ ਕੀਤੀ ਜਾਊਗੀ। ਕੁਛ
ਜਿਵੇਂ ਗੱਲ ਕੀਤੀ ਜਾਵੇ, ਹੁਣ ਇੱਕ ਦੋ ਦਿਨਾਂ ਦੇ ਵਿੱਚ ਘਟਨਾਵਾਂ ਵਾਪਰੀਆਂ ਨੇ ਆਪਣੇ ਇਲਾਕੇ ਵਿੱਚ, ਨਸ਼ੇ ਟੀਕੇ ਲਾ ਕੇ ਮੁੰਡੇ ਮਰਦੇ ਆ, ਮਤਲਬ ਕਿ ਉਹ ਉਹਨਾਂ ਨੂੰ ਕਿਵੇਂ, ਮਤਲਬ ਕਿ ਲੋਕ ਸਰੇਆਮ ਕਹਿ ਰਹੇ ਆ, ਵੀਡੀਓ ਵਾਇਰਲ ਹੋ ਰਹੀ ਹੈ ਕਿ ਜੌਲੀਆਂ ਪਿੰਡ ਤੋਂ ਨਸ਼ਾ ਵਿਕਦਾ। ਉੱਥੇ ਤੁਹਾਡੀ ਚੌਂਕੀ ਵੀ ਹੈ, ਮੁਲਾਜ਼ਮ ਤੁਹਾਡੇ ਤਿੰਨ ਨੇ, ਟੋਟਲ ਨਫਰੀ ਕਿੰਨੀ ਹੈ ਇੱਥੇ ਤੁਹਾਡੇ ਆਪਣੇ ਤਿੰਨ ਚੌਂਕੀਆਂ ਤੁਹਾਡੇ ਕੋਲ, ਇੱਕ ਥਾਣਾ ਪੈਂਦਾ?
ਦੇਖੋ, ਨਫਰੀ ਦੀ ਘਾਟ ਸੀਗਾ, ਇਹਦੇ ਸੰਬੰਧੀ ਅਸੀਂ ਥਾਣੇ ਦੇ ਵਿੱਚੋਂ ਮੁਲਾਜ਼ਮ ਭੇਜ ਕੇ ਸਾਡਾ ਲਗਭਗ 20-25 ਦਿਨ ਹੋ ਗਿਆ ਲਗਾਤਾਰ ਸੰਡੇ ਨੂੰ ਵੀ, ਮਤਲਬ ਅਸੀਂ ਥਾਣੇ ਦੇ ਵਿੱਚੋਂ ਵੀ ਮੁਲਾਜ਼ਮ ਭੇਜਦੇ ਹਾਂ, ਈਵਨ ਕਿ ਸੰਡੇ ਨੂੰ ਮੇਰੇ ਦਫ਼ਤਰ ਤੋਂ ਵਿੱਚ ਮੇਰੇ ਕੋਲੇ 2-3 ਲੀਡਰ ਨੇ ਸਾਹਿਬਾਨ, ਜਿਹੜੇ ਮੇਰੇ ਗਨਮੈਨ ਨੇ, ਉਹ ਵੀ ਲਗਾਤਾਰ ਅਸੀਂ ਪਿੰਡ ਨੂੰ ਘੇਰਾਬੰਦੀ ਕਰਕੇ 10 ਮੋਟਰਸਾਈਕਲ ਹੁਣ ਤੱਕ ਅਸੀਂ ਇਹਨਾਂ ਦੇ ਜਿਹੜੇ ਜਿਨ੍ਹਾਂ 'ਚ ਡਰੱਗ ਲਿਆਉਂਦੇ ਸਪਲਾਈ ਕਰਦੇ ਪਤਾ ਲੱਗਾ ਸੀਗਾ, ਇਹਨਾਂ ਨੂੰ 207 'ਚ ਬੰਦ ਕੀਤਾ ਹੋਇਆ। ਅਤੇ ਇਸ ਤੋਂ ਇਲਾਵਾ ਕੋਸ਼ਿਸ਼ ਹੈ ਵੀ ਇਹਨਾਂ ਨੂੰ ਫਾਈਨੈਂਸ਼ੀਅਲੀ ਵੀ ਲੋਸ ਕਰਕੇ ਇਹਨਾਂ ਦੇ ਵਹੀਕਲ ਵੀ ਬੰਦ ਕੀਤੇ ਜਾਣ। ਮੈਂ ਅੱਜ ਵੀ ਹੁਣੇ ਡਿਸਕਸ ਕਰਕੇ ਹਟਿਆ, 5-6 ਵਹੀਕਲ ਹੋਰ ਵੀ ਅਸੀਂ ਇਹਨਾਂ ਦੇ ਫੜੇ ਆ ਜਿਹੜੇ ਜਿਨ੍ਹਾਂ ਦੇ ਨੰਬਰ ਪਲੇਟਾਂ ਜਾਂ ਹੋਰ ਕੋਈ ਕਾਗਜ਼ ਕਰਕੇ ਥੋੜ੍ਹੇ ਅੱਖਰ ਕੱਟ ਕੇ ਕੋਸ਼ਿਸ਼ ਕਰਦੇ ਆ ਕਿ ਚੀਟ ਕਰਕੇ ਪੁਲਿਸ ਨੂੰ ਅਤੇ ਨਸ਼ਾ ਸਪਲਾਈ ਕੀਤਾ ਜਾਵੇ। ਇਸ ਤੋਂ ਇਲਾਵਾ ਕਿਤੇ ਨਾ ਕਿਤੇ ਉਹਨਾਂ ਨੂੰ ਇਕੱਠੇ ਕਰਕੇ ਵੀ ਸਮਝਾਇਆ ਗਿਆ। ਹੁਣ ਉਹਨਾਂ ਨੂੰ ਵੀ ਅਹਿਸਾਸ ਹੋਇਆ ਜਦੋਂ ਕਿ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੇ ਬੱਚੇ ਖੁਦ ਵੀ ਨਸ਼ੇ ਦੇ ਆਦੀ ਹੋ ਰਹੇ ਨੇ। ਜਦੋਂ ਉਹਨਾਂ ਦੇ ਘਰ ਨੂੰ ਸੇਕ ਲੱਗਿਆ ਤਾਂ ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਹੋਇਆ ਵੀ ਇਹ ਮਾੜੀ ਚੀਜ਼ ਹੈ, ਅਤੇ ਉਹਨਾਂ ਨੇ ਵੀ ਕਿਤੇ ਨਾ ਕਿਤੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਸਾਡੇ ਜਿਹੜੇ ਆ ਬੱਚਿਆਂ ਨੂੰ ਜਾਂ ਕਿਸੇ ਹੋਰ ਕੰਮ ਕਰਨ ਵਾਲੇ ਨੂੰ ਕਿਤੇ ਵਧੀਆ ਰੁਜ਼ਗਾਰ ਜਾਂ ਫੈਕਟਰੀਆਂ ਵਿੱਚ ਨੌਕਰੀਆਂ ਲਵਾਈਆਂ ਜਾਣ ਕੋਈ 10-15 ਹਜ਼ਾਰ 'ਤੇ, ਤਾਂ ਜੋ ਸਾਡੀ ਰੋਟੀ ਰੋਜੀ ਚੱਲ ਸਕੇ ਅਤੇ ਅਸੀਂ ਜੋ ਵੀ ਇਹ ਧੰਦਾ ਕਰਦੇ ਇਹਦੇ ਤੋਂ ਤੋਬਾ ਕਰ ਲਈਏ।
ਜਿਵੇਂ ਕੱਲ੍ਹ ਇੱਕ ਸਕਰੌਦੀ ਦੇ ਵਿੱਚ ਨੌਜਵਾਨ ਦੀ ਮੌਤ ਹੋਈ ਹੈ ਅਤੇ ਪੁਲਿਸ ਦੀ ਮੌਜੂਦਗੀ 'ਚ ਉਹਦਾ ਸੰਸਕਾਰ ਵੀ ਕੀਤਾ ਗਿਆ ਅਤੇ ਪਿੰਡ ਵਾਲਿਆਂ ਨੇ ਅੱਜ ਪੈਸੇ ਇਕੱਠੇ ਕਰਕੇ ਉਹਦਾ ਕੱਲ੍ਹ ਸੰਸਕਾਰ ਕੀਤਾ ਅਤੇ ਅੱਜ ਉਹਦਾ ਭੋਗ ਵੀ ਪਾਇਆ ਗਿਆ ਸੁਖਮਨੀ ਸਾਹਿਬ ਦੇ ਪਾਠ ਕਰਾ ਕੇ। ਕਿਵੇਂ ਦੇਖਦੇ ਹੋ, ਕਿਉਂਕਿ ਉਹਦਾ ਕੋਈ ਪੋਸਟਮਾਸਟਰ ਨਹੀਂ ਕਰਾਇਆ ਗਿਆ ਅਤੇ ਉਹਨੂੰ ਮਤਲਬ ਕਿ ਸੰਸਕਾਰ ਵੀ ਕੀਤਾ ਗਿਆ ਨਾਲ ਦੀ ਨਾਲ, ਇਹਦਾ ਕਾਰਨ ਕੀ ਹੈ?
ਇਹਦਾ ਕਾਰਨ ਇਹ ਹੈ ਕਿ ਇਹ ਸਾਡੇ ਨੋਟਿਸ 'ਚ ਨਹੀਂ ਆਇਆ ਹੈਗਾ। ਮੈਨੂੰ ਕੋਈ ਪਿੰਡ ਦੀ ਪੰਚਾਇਤ ਜਾਂ ਸਰਪੰਚ ਵਗੈਰਾ ਨੇ ਸਾਡੇ ਨੋਟਿਸ 'ਚ ਨਹੀਂ ਲਿਆਂਦਾ ਇਹ।
ਤੁਹਾਡੇ ਮੁਲਾਜ਼ਮ ਸੀਗੇ ਮੌਕੇ 'ਤੇ ਮੌਜੂਦ ਸੀਗੇ ਚੌਂਕੀ ਵਾਲੇ।
ਅਤੇ ਉਹ ਜਦੋਂ ਗਏ ਆ, ਉਹਨਾਂ ਨੇ ਇਹ ਦੱਸਿਆ ਕਿ ਇਹ ਬੰਦਾ ਇਹ ਨਹੀਂ ਪਤਾ ਕਿ ਕਿਹੜੀ ਨਸ਼ੀਲੀ ਚੀਜ਼ ਨਾਲ ਇਹਨੇ ਕੋਈ ਦਾਰੂ ਵੱਧ ਪੀਤੀ ਜਾਂ ਹੋਰ ਕਿਹੜਾ ਨਸ਼ਾ ਲਿਆ ਇੱਦਾਂ ਦਾ ਜਿਹਦੇ ਨਾਲ ਮੌਤ ਹੋਈ ਹੈ ਇਹਦੀ, ਠੀਕ ਹੈ ਨਾ। ਅਤੇ ਬਾਕੀ ਜੇ ਕੋਈ ਸਾਡਾ ਇੱਦਾਂ ਪਤਾ ਲੱਗਦਾ, ਕੁਛ ਚਿਰ ਪਹਿਲਾਂ ਸਾਡੇ ਇੱਥੇ ਇੱਕ ਇਸ ਤਰ੍ਹਾਂ ਮੌਤ ਹੋਈ ਸੀ, ਤਾਂ ਬਕਾਇਦਾ ਅਸੀਂ ਉਸੇ ਟਾਈਮ ਹੀ ਜਿਨ੍ਹਾਂ ਤੋਂ ਉਹਨੇ ਨਸ਼ਾ ਖਰੀਦਿਆ ਸੀਗਾ ਅਤੇ ਜਿਹੜੇ ਉਹ ਨਾਲ ਲੈ ਕੇ ਆਏ ਸੀਗੇ, ਅਸੀਂ ਸਾਰਿਆਂ 'ਤੇ 304 ਦਾ ਬਕਾਇਦਾ ਕੇਸ ਰਜਿਸਟਰਡ ਕੀਤਾ ਉਹਨਾਂ 'ਤੇ। ਪਰ ਸਾਡਾ ਜਿਹੜਾ ਨੋਟਿਸ 'ਚ ਆਉਂਦਾ, ਅਸੀਂ ਜਿਹੜੇ ਬੰਦੇ ਨੇ ਉਹਨੂੰ ਪ੍ਰੇਰਿਤ ਕੀਤਾ, ਟੀਕਾ ਲਾਉਣ 'ਚ ਮਦਦ ਕੀਤੀ ਹੈ ਜਾਂ ਜਿੱਥੋਂ ਨਾਲ ਲੈ ਕੇ ਆਇਆ, ਅਸੀਂ ਪੂਰੀ ਤਹਿ ਤੱਕ ਜਾ ਕੇ ਪਿੱਛੋਂ ਤੱਕ ਹਰ ਲਿੰਕ ਉਹਦਾ ਅਪਵਰਡ ਫਾਰਵਰਡ ਲਿੰਕ ਲੈ ਕੇ, ਬੈਕ ਲਿੰਕ ਲੈ ਕੇ ਅਸੀਂ ਪੂਰੀ ਘੋਖ ਕਰਕੇ ਪਰਚਾ ਦੇ ਕੇ ਸਭ ਨੂੰ ਅਰੈਸਟ ਕਰਕੇ ਜੇਲ੍ਹ ਭੇਜ ਰਹੇ ਹਾਂ।
ਪਨਮਾ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ 2 ਦਿਨ ਪਹਿਲਾਂ, ਅਤੇ ਉਸ ਵੀਡੀਓ ਦੇ ਵਿੱਚ ਨਸ਼ੇੜੀ ਕਾਫੀ ਨਸ਼ਾ ਜੋ ਕਰਦੇ ਨੇ ਉਹਨਾਂ ਦਾ ਨਾਮ ਲੈ ਰਹੇ ਆ। ਕੀ ਉਹਨਾਂ ਬੰਦਿਆਂ ਨੂੰ ਨਸ਼ਾ ਛਡਾਉਣ ਦੀ ਪ੍ਰਸ਼ਾਸਨ ਵੱਲੋਂ ਕੋਈ ਇੱਦਾਂ ਦੀ ਗੱਲਬਾਤ ਕੀਤੀ ਹੈ ਕਿ ਉਹਨਾਂ ਦੇ ਵਿੱਚੋਂ ਹੋ ਸਕਦਾ ਜਿਹੜਾ ਕੱਲ੍ਹ ਡੈਥ ਹੋਈ ਹੈ ਸਕਰੌਦੀ ਦੇ ਮੁੰਡੇ ਦੀ, ਉਹਨਾਂ ਵਿੱਚੋਂ ਹੀ ਹੋਵੇ?
ਨਹੀਂ, ਇਹ ਤੁਸੀਂ ਦੱਸਿਆ ਮੈਨੂੰ ਅੱਜ, ਮੈਂ ਸਾਡੇ ਕੁਦਰਤੀ ਕੋਈ ਇੱਦਾਂ ਨੈੱਟ 'ਤੇ ਨਹੀਂ ਆਈ, ਸਾਡੇ ਜਿਹੜੇ ਸਾਡੇ ਸੰਪਰਕ 'ਚ ਨੇ, ਗਰੁੱਪ 'ਚ ਨੇ ਵੀਡੀਓ, ਮੈਂ ਹੁਣੇ ਤੁਹਾਡੇ ਤੋਂ ਲੈ ਕੇ ਅਸੀਂ ਅੱਜ ਹੀ ਸ਼ਾਮ ਤੱਕ ਵੈਰੀਫਾਈ ਕਰ ਲੈਂਦੇ ਹਾਂ। ਬਾਕੀ ਜਿੱਥੋਂ ਤੱਕ ਨਸ਼ਾ ਛੱਡਣ ਦੀ ਗੱਲ ਹੈ ਕਿ ਮੇਰੇ ਕੋਲੇ 3-4 ਬੰਦੇ ਆਏ ਆ, ਅੱਜ ਲੈ ਕੇ ਵੀ ਆ ਰਹੇ ਆ, ਉਹਨਾਂ ਦੱਸਿਆ ਵੀ ਜਿਹੜੇ ਆਦੀ ਨੇ ਉਹ ਤੌਬਾ ਕਰਨੀ ਚਾਹੁੰਦੇ ਨੇ। ਉਹਨਾਂ ਨੂੰ ਅਸੀਂ ਕਿਹਾ ਸਾਡੇ ਕੋਲ ਲੈ ਕੇ ਆਓ, ਜੇ ਉਹਨਾਂ ਦੀ ਮਾਲੀ ਹਾਲਤ ਮਾੜੀ, ਨਹੀਂ ਪੈਸੇ ਖਰਚ ਸਕਦੇ ਤਾਂ ਘਾਬਦਾਂ ਸਰਕਾਰੀ ਸੈਂਟਰ ਦੇ ਵਿੱਚ ਮੁਫਤ ਬਿਨਾਂ ਕੋਈ ਪੈਸੇ ਲੱਗੇ, ਬਿਨਾਂ ਕਿਸੇ ਤੋੜ ਤੋਂ ਵਧੀਆ ਟਰੀਟਮੈਂਟ ਕਰਕੇ ਉਹਦਾ ਨਸ਼ਾ ਛਡਾਇਆ ਜਾ ਸਕਦਾ ਹੈ। ਅਸੀਂ ਕਹਿੰਦੇ ਹਾਂ ਵੀ ਸਭ ਤੋਂ ਵੱਡਾ, ਜਿੱਥੇ ਵੀ ਜਾਂਦੇ ਹਾਂ ਪਿੰਡਾਂ ਦੇ ਵਿੱਚ, ਸਭ ਤੋਂ ਵੱਡਾ ਪੁੰਨ ਕੀ ਹੈ? ਜੇ ਤੁਸੀਂ ਕਿਸੇ ਦਾ ਨਸ਼ਾ ਛੁਡਾ ਕੇ ਉਹਦਾ ਧੀ ਪੁੱਤ ਸਹੀ ਲਾਈਨ 'ਤੇ ਲੈ ਆਉਂਦੇ ਹੋ, ਇਸ ਤੋਂ ਵੱਡਾ ਪੁੰਨ ਨਹੀਂ ਹੋ ਸਕਦਾ।
ਖੈਰ, ਜਿਹੜਾ ਸਕਰੌਦੀ ਪਿੰਡ ਹੈ, ਉੱਥੇ ਐਂਟਰ ਹੁੰਦੇ ਹੀ ਨਸ਼ਾ ਮੁਕਤ ਲਿਖਿਆ ਹੋਇਆ। ਉਹ ਕਹਿੰਦੇ ਵੀ ਪ੍ਰਸ਼ਾਸਨ ਵੱਲੋਂ ਲਿਖਿਆ ਗਿਆ ਨਸ਼ਾ ਮੁਕਤ, ਉਸੇ ਪਿੰਡ ਦੇ ਵਿੱਚ ਮੌਤ ਹੁੰਦੀ ਹੈ।
ਦੇਖੋ, ਜਿਹੜਾ ਨਸ਼ੇੜੀ ਹੈ, ਜੇ ਪਿੱਛੇ ਵੀ ਜਿਹਨੇ ਇੱਕ ਜਿਹੜਾ ਟੀਕਾ ਲਾਇਆ ਸੀ, ਸਾਨੂੰ ਪਤਾ ਲੱਗਿਆ ਸੀਗਾ, ਇੱਥੇ ਅਸੀਂ 2 ਪਰਚੇ ਦਰਜ ਕੀਤੇ ਆ। ਇੱਕ ਬੰਦੇ ਦਾ ਪਤਾ ਲੱਗਿਆ ਸੀਗਾ ਪਿੱਛੋਂ ਕਿਤੇ ਤਰਨ ਤਾਰਨ ਤੋਂ ਕੋਈ ਡਰੱਗ ਲੈ ਕੇ ਆਇਆ ਸੀ ਜਾਂ ਕਿਤੇ ਹੋਰ ਜਗ੍ਹਾ ਤੋਂ ਪੀ ਕੇ ਆ ਕੇ, ਠੀਕ ਹੈ ਨਾ ਜੀ। ਪਰ ਉਸ ਪਿੰਡ ਦੇ ਵਿੱਚ ਜਿਹੜੇ ਪਿੰਡ ਸਾਡੀ ਨਿਗਾਹ 'ਚ ਨੇ, ਉੱਥੇ ਅਸੀਂ ਪੂਰੀ ਤਰ੍ਹਾਂ ਦਿਨ ਰਾਤ ਨਾਕੇ ਲਾ ਕੇ, ਜਿਵੇਂ ਕਿ ਜੌਲੀਆਂ, ਖੇੜੀ ਗਿੱਲਾਂ, ਨੂਰਪੁਰ, ਇਹ ਜਿਹੜੇ ਸਾਡੇ ਮੇਨ ਮੇਨ ਪਿੰਡ ਨੇ ਜਿਨ੍ਹਾਂ 'ਤੇ ਸਾਡੀ ਪੂਰੀ ਨਿਗਾਹ ਹੈ, ਕਿਉਂਕਿ ਪੁਰਾਣੇ ਟਾਈਮ ਤੋਂ ਇੱਥੋਂ ਦੇ ਪਿੰਡ ਵਾਲੇ ਜਿਹੜੇ ਵੇਚਦੇ ਅਤੇ ਉਹਨਾਂ ਦੇ ਪਰਚੇ ਦਰਜ, ਇਹ ਸਾਰਾ ਪੁਰਾਣਾ ਰਿਕਾਰਡ ਕਢਾ ਕੇ ਹੀ ਇਹਨਾਂ 'ਤੇ ਅਸੀਂ ਵਿਸ਼ੇਸ਼ ਨਿਗਾਹ ਰੱਖ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਹਰ ਇੱਕ ਨੂੰ ਪ੍ਰੇਰਿਤ ਕਰ ਰਹੇ ਹਾਂ ਵੀ ਆਓ, ਅਸੀਂ ਤੁਹਾਡੇ ਨਾਲ ਹਾਂ ਅਤੇ ਜੇ ਕਿਸੇ ਨਸ਼ਾ ਛੱਡਣਾ ਅਸੀਂ ਪੂਰੀ ਤਰ੍ਹਾਂ ਉਹਨੂੰ ਨਾਲ ਲਿਜਾਵਾਂਗੇ, ਐਡਮਿਟ ਕਰਾਵਾਂਗੇ, ਹਰ ਤਰ੍ਹਾਂ ਦੀ ਉਹਦੀ ਹੈਲਪ ਕਰਾਂਗੇ।
ਸਰ, ਜੌਲੀਆਂ ਪਿੰਡ ਦੀ ਜਿਹੜੀ ਵੀਡੀਓ ਵਾਇਰਲ ਹੁੰਦੀ ਆ, ਉਹਦੇ ਵਿੱਚ ਸਰੇਆਮ ਕਹਿ ਰਿਹਾ ਵੀ ਹਰ ਇੱਕ ਘਰ ਦੇ ਵਿੱਚੋਂ ਨਸ਼ਾ ਵਿਕਦਾ। ਤੁਹਾਨੂੰ ਅਸੀਂ ਵੀਡੀਓ ਵੀ ਦੇ ਦਾਂਗੇ। ਕੀ ਲੱਗਦਾ ਤੁਹਾਨੂੰ ਕਿ ਚੌਂਕੀ ਦੇ ਹੁੰਦੇ ਹੋਏ ਨਸ਼ਾ ਉੱਥੇ ਬੰਦ ਹੋ ਗਿਆ? ਲੋਕ ਤਰਾਹ ਤਰਾਹ ਕਰ ਰਹੇ ਨੇ ਆਲੇ ਦੁਆਲੇ ਦੇ ਪਿੰਡਾਂ ਦੇ। ਅੱਜ ਵੀ ਅਸੀਂ ਪਿੰਡ ਵਿੱਚ ਹੋ ਕੇ ਆਏ ਹਾਂ, ਉਹ ਲੋਕ ਸਰੇਆਮ ਕਹਿ ਰਹੇ ਨੇ ਕਿ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਉਹਦੇ ਲਈ ਹੁਣ ਕੀ ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਦੇਖੋ, ਅਸੀਂ ਕੱਲ੍ਹ ਵੀ ਨਵੇਂ ਕਾਨੂੰਨਾਂ ਮੁਤਾਬਕ ਵੀਡੀਓ ਸਾਰਾ ਕੁਛ ਬਣਾ ਕੇ 10 ਗ੍ਰਾਮ ਚਿੱਟੇ ਦਾ ਪਰਚਾ ਇੱਕ ਲੇਡੀਜ਼ ਤੋਂ ਪਰਚਾ ਦਿੱਤਾ ਹੈ ਨਵੇਂ ਕਾਨੂੰਨ ਤੱਕ, ਵੀਡੀਓ ਬਣਾ ਕੇ ਉਹ ਸਭ ਕੁਛ ਐਕਸੈਪਟ ਕਰ ਰਹੀ ਹੈ ਕਿ ਮੈਂ ਨਸ਼ਾ ਇੱਥੋਂ ਲੈ ਕੇ ਆਉਂਦੀ, ਇੱਥੇ ਵੇਚਦੇ, ਸਾਰੇ ਉਹਦੇ ਲਿੰਕ ਵੀ ਅਸੀਂ ਕਢਵਾ ਰਹੇ ਹਾਂ। ਅਤੇ ਜਿੱਥੋਂ ਤੱਕ ਮੇਰਾ ਸੰਬੰਧ ਹੈ ਕਿ ਬਤੌਰ ਹਲਕਾ ਨਿਗਰਾਨ ਅਫਸਰ ਹੋਣ ਕਰਕੇ ਮੈਂ ਉੱਥੇ ਲਗਾਤਾਰ 20-25 ਦਿਨ ਤੋਂ ਉੱਥੇ 24 ਘੰਟੇ ਹੀ ਨਾਕੇਬੰਦੀ ਹੋਈ ਹੋਈ ਹੈ। ਮੇਰੀ ਮਾਨਯੋਗ SSP ਸਾਹਿਬ ਨਾਲ ਕੱਲ੍ਹ ਵੀ ਗੱਲ ਹੋਈ ਹੈ, ਜਿਨ੍ਹਾਂ ਨੇ ਕਿਹਾ ਕਿ ਜਦੋਂ ਵੀ ਲੋੜ ਪੈਣ 'ਤੇ ਜਿੰਨੀ ਫੋਰਸ ਆ ਤੁਹਾਨੂੰ ਦਿੱਤੀ ਜਾਊਗੀ। ਘੇਰਾਬੰਦੀ ਕਰਕੇ ਸਮੇਂ-ਸਮੇਂ ਅਸੀਂ ਚੈੱਕ ਕਰਦੇ ਰਹਿੰਦੇ ਹਾਂ। ਉੱਥੇ ਅਸੀਂ ਖੁਦ ਜਾ ਕੇ ਵੀ ਲੋਕਾਂ ਨੂੰ ਵਿਚਰੇ ਹਾਂ, ਉਹ ਕਹਿੰਦੇ ਇਸ ਤੋਂ ਪਹਿਲਾਂ ਕਦੇ ਵੀ ਇੰਨੀ ਸਖਤੀ ਨਹੀਂ ਦੇਖਣ ਨੂੰ ਮਿਲੀ ਜਿੰਨੀ ਪ੍ਰਸ਼ਾਸਨ ਨੇ ਹੁਣ 20-25 ਦਿਨ ਤੋਂ ਵੀ ਪਿੰਡ ਨੂੰ ਘੇਰਾਬੰਦੀ ਕਰਕੇ, ਮਤਲਬ ਇੱਕ ਕਰਫਿਊ ਦੀ ਤਰ੍ਹਾਂ ਅਸੀਂ ਉੱਥੇ ਪੂਰੀ ਤਰ੍ਹਾਂ ਮਾਹੌਲ ਉਹਨਾਂ ਨੂੰ ਸੁਚੇਤ ਕੀਤਾ ਹੋਇਆ ਹੈ ਲੋਕਾਂ ਨੂੰ ਵੀ, ਸਾਨੂੰ ਪਿੰਡ ਦੇ ਲੋਕਾਂ ਨੂੰ ਵੀ, ਕਿਉਂਕਿ ਉੱਥੇ ਕਾਫੀ ਜ਼ਿਆਦਾ ਗਿਣਤੀ 'ਚ ਘਰ ਨੇ ਜਿਹੜੇ ਖਾਸ ਬਰਾਦਰੀ ਨਾਲ ਸੰਬੰਧਿਤ ਰੱਖਦੇ ਨੇ ਅਤੇ ਕੋਈ ਵੀ ਚੀਜ਼ ਨੂੰ ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ।
ਸਰ, ਕੋਈ ਨੰਬਰ ਜਾਰੀ ਕਰਨਾ ਚਾਹੋਗੇ ਜਿਹੜੇ ਕਿ ਨਸ਼ਾ ਛੱਡਣਾ ਚਾਹੁੰਦੇ ਹੋਣ ਤੁਹਾਡੇ ਨਾਲ ਸੰਪਰਕ ਕਰਨ ਦਾ?
ਬਿਲਕੁਲ ਜੀ, ਮੈਂ ਆਪਦਾ ਨੰਬਰ 80545 00217 ਮੇਰਾ ਖੁਦ ਦਾ ਨੰਬਰ ਹੈ। 24 ਘੰਟੇ ਮੈਂ ਸਟੇਸ਼ਨ 'ਤੇ ਹਾਜ਼ਰ ਹਾਂ, ਕੋਈ ਵੀ ਬੰਦਾ ਮੇਰੇ ਨਾਲ ਸੰਪਰਕ ਕਰ ਸਕਦਾ। ਉਸੇ ਟਾਈਮ ਅਸੀਂ ਆਪਦੀ ਗੱਡੀ ਸਰਕਾਰੀ ਭੇਜਾਂਗੇ ਅਤੇ ਜਿਹੜਾ ਵੀ ਕੋਈ ਇਸ ਅਸੀਂ ਨਸ਼ੇ ਵਾਲੇ ਨੂੰ ਸਭ ਤੋਂ ਵੱਡੀ ਗੱਲ ਹੈ ਕੋਈ ਮਾੜੀ ਨਿਗਾਹ ਨਾਲ ਨਹੀਂ ਦੇਖਦੇ, ਉਹਨੂੰ ਇੱਕ ਇਹ ਲੈ ਲੈਂਦੇ ਹਾਂ ਵੀ ਕਿਸੇ ਤਰ੍ਹਾਂ ਇਹ ਮਾੜੀ ਸੰਗਤ 'ਚ ਪੈ ਕੇ ਇਸ ਦਾ ਆਦੀ ਹੋ ਗਿਆ ਅਤੇ ਉਹਨੂੰ ਕਿਸੇ ਤਰ੍ਹਾਂ ਪਿਆਰ ਨਾਲ ਸਮਝਾ ਬੁਝਾ ਕੇ ਇਸ ਤੋਂ ਵਿੱਚੋਂ ਕੱਢਿਆ ਜਾ ਸਕਦਾ, ਜਦ ਕਿ ਬਜਾਏ ਉਸ ਨੂੰ ਨਫ਼ਰਤ ਦੀ ਭਾਵਨਾ ਦੇਖਣ ਦੀ ਬਜਾਏ ਉਹਦੇ ਨਾਲ ਹਮਦਰਦੀ ਦੀ ਲੋੜ ਆ ਸਾਨੂੰ, ਠੀਕ ਹੈ, ਹਮਦਰਦੀ ਨਾਲ ਹੀ ਉਹਦਾ ਛਡਾਇਆ ਜਾ ਸਕਦਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।